ਗਲਤੀ ਹੋ ਗਈ ਅੱਗੇ ਤੋਂ।
ਮੰਨਦੇ ਹੋ ਤੁਸੀਂ ਗਲਤ ਆਏ ਹੋ?
ਗਲਤੀ ਹੋ ਗਈ।
ਕਿੰਨੇ ਪਿੰਡਾਂ 'ਚ ਠੱਗੀ ਮਾਰੀ ਆ?
ਆਹ ਫੜੋ ਯਾਰ ਤੁਹਾਡਾ ਯਾਰ
ਆਹ ਕਿਉਂ ਫੜੋ? ਆਪਦੇ ਕੋਲੇ ਰੱਖ, ਪਹਿਲਾਂ ਮਹਿਕਮੇ ਦਾ ਨਾਂ ਦੱਸ।
ਵੀਰੇ, ਆਹੀ ਮਹਿਕਮਾ ਜਦੋਂ ਕਹੀ।
ਕਿਹੜਾ ਮਹਿਕਮਾ? ਮਹਿਕਮੇ ਦਾ ਪਤਾ ਲੱਗੇ ਕਿਹੜਾ ਤੁਹਾਡਾ।
ਇੱਕ ਤਾਂ ਇੰਨੀ ਗਰਮੀ 'ਚ ਤੁਹਾਡੇ ਮਗਰ ਤੁਰੇ ਫਿਰਦੇ ਆ ਅਸੀਂ।
ਯਾਰ, ਮਗਰ ਤੁਰੇ ਫਿਰਦਾ ਹਟਨੇ ਤੋਂ ਪਹਿਲਾਂ ਦੋ ਵਾਰੀ ਹੋ ਗਈ। ਤੁਸੀਂ ਮਹਿਕਮਾ ਦੱਸੋ ਕੌਣ?
ਉਹ ਆਹੀ ਮਹਿਕਮਾ ਬਾਈ ਯਾਰ, ਜਦੋਂ ਤੈਨੂੰ ਕਹਿ ਹੀ ਦਿੱਤਾਗਾ। ਆ ਲੈ ਯਾਰ, ਅਸੀਂ ਨਹੀਂ ਚੜਾਉਂਦੇ ਤੁਹਾਡਾ ਨਾਮ।
ਅਸੀਂ ਇੱਕ ਮਿੰਟ।
ਆਹ ਫੜ ਬੀਬੀ, ਤੁਹਾਡਾ 100 ਰੁਪਿਆ।
ਮਹਿਕਮਾ ਕਦੋਂ ਨਹੀਂ ਦੱਸਦੇ?
ਚੱਲ ਯਾਰ।
ਨਹੀਂ ਨਹੀਂ, ਮੈਂ ਨਹੀਂ ਜਾਣ ਦਿੰਦਾ। ਇੱਕ ਮਿੰਟ ਬੈਠ ਤੇ ਬਈ, ਬੈਠ ਉੱਤੇ।
ਬਾਈ, ਧੱਕਾ ਨਾ ਕਰ ਸਾਡੇ ਨਾਲ,
ਓ ਯਾਰ, ਗਰਮੀ ਹੈਗੀ ਆ ਜੀ, ਵਿਹਲੇ ਆ ਅਸੀਂ, ਹੋਰ ਨਹੀਂ ਕੰਮ ਧੰਦਾ
ਅਸੀਂ ਹੋਰ ਘਰਾਂ ਦੇ ਵੀ ਜਾਣਾ।
ਤੁਸੀਂ ਠੱਗੀਆਂ ਮਾਰ ਮਾਰ ਕੇ ਹਾਂ ਰਜਿਸਟਰ ਭਰ ਲਏ ਤੇ ਮੈਨੂੰ ਕੀ ਪਤਾ ਮੇਰੇ ਨਾਲ ਮਾਰ ਲਏ।
ਇਹੀ
ਇਹੀ ਰਿਕਾਰਡ ਅਸੀਂ ਤਾਂ ਭੇਜਦੇ ਆ।
ਇਹ ਰਿਕਾਰਡ ਇਹ ਅਫਸਰਾਂ ਨੂੰ ਭੇਜਣਾ, ਇਹੀ ਲੱਛਣਾਂ ਕਰਕੇ ਤੂੰ ਇਹਦੇ ਪਿੱਛੇ ਲੱਗੀ ਨੇ, ਤੇਰੇ ਦੋ ਗੱਟੇ ਕਣਕ ਦੇ ਜਾਣਗੇ।
ਓਨਾ ਚਿਰ ਤਾਂ ਪੁੱਤ ਮੈਂ ਤੈਨੂੰ ਜਾਣ ਨਹੀਂ ਦਿੰਦੀ, ਜਿੰਨਾ ਚਿਰ ਮੇਰੇ ਪੁੱਤ ਦਾ ਨਾਂ ਨਹੀਂ ਪਾਉਂਦਾ, ਤੇ ਮੈਂ ਤੈਨੂੰ ਚੱਪਲਾਂ ਨਾਲ ਤੇਰਾ ਸਿਰ ਭੰਨ ਦੂੰਗੀ।
ਪਹਿਲਾਂ ਬੰਦੇ ਤਾਂ ਵੇਖ।
ਮੈਂ ਬੰਦੇ ਵੇਖ ਕੇ ਮੈਂ ਆਏ ਨਹੀਂ ਭੱਜਣ ਦਿੰਦੀ।
ਨਾ, ਇਹ ਮੱਲੋ ਮੱਲੀ।
ਜਾਣ ਦੇਵਾਂ ਹੁਣ ਇਹਨਾਂ ਨੇ ਮੈਥੋਂ 100 ਰੁਪਏ ਤਾਂ ਤੁਸੀਂ ਲਿਆ ਸੀ ਮੰਗ।
I card ਦਿਓ।
I card ਜੀ, ਨਵੀਂ ਜੁਆਇਨਿੰਗ।
ਨਵੀਂ ਜੋ, ਕਿਹੜਾ ਮਹਿਕਮਾ, ਕਿਹੜਾ ਤੁਹਾਡਾ?
ਆਹੀ ਹੈ।
ਆਹੀ ਮਹਿਕਮਾ। ਬੰਦੇ ਸੱਦੋ ਯਾਰ, ਇਹਨਾਂ ਨੂੰ ਬੰਨੋ। ਕੋਈ ਮਹਿਕਮਾ ਨਹੀਂ ਆਇਆ, ਸਾਨੂੰ ਤਾਂ ਕੋਈ ਰਿਪੋਰਟ ਨਹੀਂ ਆਈ।
ਆਏ ਨਹੀਂ ਅਸੀਂ ਜਾਣ ਦਿੰਦੇ।
ਇੱਕ ਮਿੰਟ ਬੈਠੋ।
ਆ ਬਹਿ ਜਾ, ਬਹਿ ਜਾ। ਆਏ ਨਹੀਂ ਮੈਂ ਜਾਣ ਦਿੰਦੀ ਹੁਣ ਤੁਹਾਨੂੰ।
ਬੈਠੋ
ਬਾਈ।
ਬੈਠੋ, ਆਏ ਨਹੀਂ ਆਏ ਨਹੀਂ ਜਾਂਦਾ ਮੈਂ ਤਾਂ।
ਅਸੀਂ ਵੇਖ ਲਾਂਗੇ, ਬੈਠੋ।
ਇੱਕ ਮਿੰਟ।
ਇਹ ਲੱਗਦੇ ਆ ਤੁਸੀਂ ਪਿੰਡ 'ਚ ਵੜ ਗਏ ਤੁਸੀਂ।
ਤਾਂ ਕਹਿੰਦੇ ਨਾ ਤੇਰੇ ਪੁੱਤ ਦਾ ਮਾਂ ਰਾਸ਼ਨ ਕਾਰਡ ਤੇ ਨਾਂ ਹੈਗਾ, ਤੁਹਾਡੇ ਕਿਸੇ ਜੀ ਦਾ ਹੈਗਾ ਕਿ ਹੈ ਨਹੀਂਗਾ? ਮੈਂ ਕਿਹਾ ਮੇਰੇ ਪੁੱਤ ਦਾ ਰਾਸ਼ਨ ਕਾਰਡ ਤੇ ਕੱਟਿਆ ਵਾ ਸੀ ਨਾ। ਮੈਂ ਕਿਹਾ ਮੇਰੇ ਪੁੱਤ ਦਾ ਨਾ ਰਾਸ਼ਨ ਕਾਰਡ ਤੇ ਨਾਂ ਪੈ ਜੂਗਾ। ਮੈਨੂੰ ਕੀ ਪਤਾ ਸੀ ਠੱਗੀਆਂ ਮਾਰਨ ਵਾਲੇ ਆ ਫਿਰਦੇ ਉੱਤੋਂ ਭੇਜੇ ਵੀ ਕਿਸੇ ਨੇ। ਕੌਣ ਹੈ?
ਮੁਲਾਜ਼ਮ ਆ ਬੀਬੀ।
ਹਾਂਜੀ ਵੀਰ ਜੀ, ਦੱਸੋ।
ਰਾਸ਼ਨ ਕਾਰਡ ਤੇ ਨਾਮ ਪਾਉਣੇ ਆ ਬੀਬੀ ਜੀ, ਤੁਹਾਡੇ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਤਾਂ।
ਅੱਛਾ, ਕੱਟਿਆ ਵਾ ਪੁੱਤ, ਆਜੋ ਅੰਦਰ।
ਹਾਂਜੀ। ਕਿਹਦਾ ਕਿਹਦਾ ਨਾਮ ਹੈ ਨੀ ਬੀਬੀ ਜੀ?
ਉਧਰ ਆਜੋ। ਇਹ ਤਾਂ ਸਾਡੇ ਵੱਡਿਆਂ ਦਾ ਘਰ ਆ, ਉਧਰਲੇ ਪਾਸੇ ਆਜੋ ਆਪਣੇ ਘਰੇ।
ਚਲੋ ਜੀ।
ਫੇਰ ਦੱਸਦੀ ਆ ਪੁੱਤ ਤੁਹਾਨੂੰ। ਸਾਡੇ ਤੋਂ ਦੋ ਜੀਆਂ ਦਾ ਨਾਂ ਹੈ ਨਹੀਂ ਵਾਹਵਾ। ਚੱਲ ਤੁਸੀਂ ਮੌਕੇ ਤੇ ਆ ਗਏ ਤੇ ਸਾਡਾ ਵੀ ਰਾਸ਼ਨ ਕਾਰਡ 'ਚ ਨਾਂ ਪੈ ਜਾਊਗਾ।
ਹਾਂਜੀ ਹਾਂਜੀ।
ਬਹਿ ਜਾਓ ਪੁੱਤ ਇੱਥੇ।
ਬੈਠੇ ਜੀ। ਆਧਾਰ ਕਾਰਡ ਲਿਆਓ ਬੀਬੀ।
ਹਾਂਜੀ, ਕਿਹਦਾ ਕਿਹਦਾ ਲਿਆਵਾਂ ਪੁੱਤ?
ਜਿਹਦਾ ਜਿਹਦਾ ਨਾਮ ਹੈ ਨੀ ਬੀਬੀ।
ਇੱਕ ਤਾਂ ਮੇਰੇ ਮੁੰਡੇ ਦਾ ਹੈ ਨਹੀਂਗਾ ਜੀ।
ਅੱਛਾ ਜੀ।
ਤੇ ਬਾਕੀ ਦਾ ਛੋਟੇ ਬੱਚੇ ਦਾ ਪਊਗਾ ਹਜੇ ਕਿ ਨਹੀਂ ਪੈਂਦਾ?
ਨਹੀਂ, ਪਾ ਦਾਂਗੇ ਬੀਬੀ। ਤੁਸੀਂ ਐਂ ਕਰੋ, ਉਹਦਾ ਆਪਣੇ ਮੁੰਡੇ ਦਾ ਤੇ ਜਿਹਦਾ ਬੱਚੇ ਦਾ ਹੋਰ ਹੈ ਨਹੀਂ, ਉਹਦਾ ਦੋਨਾਂ ਦਾ ਆਧਾਰ ਕਾਰਡ ਲਿਆਓ।
ਪੁੱਤ, ਪਾਣੀ ਪੀਉਂਗੇ?
ਹਾਂ ਬੀਬੀ, ਪਾਣੀ ਪੀ ਲਾਂਗੇ।
ਚਾਹ ਵੀ ਬਣਾ ਲਿਆ ਨਾਲ ਕੱਪ ਕੱਪ?
ਨਹੀਂ, ਪਹਿਲਾਂ ਪਾਣੀ ਪਿਆ ਦਿਓ, ਫਿਰ ਚਾਹ ਵੀ ਦੇਖ ਲਾਂਗੇ।
ਠੀਕ ਹੈ ਜੀ।
ਹਾਂਜੀ। ਅੱਜ ਕਾਫੀ ਨਾ ਚੜ੍ਹਦੇ ਯਾਰ ਨਾ।
ਅੱਜ ਬੜੇ ਗਾਹਕ ਆ ਗਏ ਆਪਣੇ ਕੋਲ।
ਬੀਬੀ ਆਈ ਨਹੀਂ, ਹੋਰ ਵੀ ਘਰ ਜਾਣਾ, ਗਰਮੀ ਵੀ ਬਹੁਤ ਆ।
ਉਹ ਬੇਬੇ।
ਹਾਂਜੀ, ਆ ਗਈ।
ਬੀਬੀ ਜੀ, ਆ ਜਾਓ ਮਾੜਾ ਜਿਹਾ ਜਲਦੀ, ਹੋਰ ਵੀ ਘਰ ਜਾਣਾ ਸੀ, ਗਰਮੀ ਬਹੁਤ ਆ ਇੱਕ।
ਗਰਮੀ ਨੇ ਲਹੂ ਪੀਤਾ ਯਾਰ।
ਆਪਣੇ ਹੀ ਹੋ ਜਾਂਗੇ। ਹਾਂਜੀ।
ਆ ਲਓ ਪੁੱਤ, ਪਾਣੀ ਪੀਓ।
ਹਾਂਜੀ।
ਆਧਾਰ ਕਾਰਡ ਲਿਆਓ ਬੀਬੀ। ਬਹਿ ਜਾਓ ਆ ਕੇ, ਨਾਲੇ ਡਿਟੇਲ ਦੱਸ ਦਿਓ ਜੀ ਸਾਨੂੰ, ਡਿਟੇਲ ਭਰਵਾ ਦਿਓ ਜੀ ਸਾਰੀ।
ਲੈ ਆਈ ਪੁੱਤ। ਇੱਕ ਠੀਕ ਹੈ ਜੀ।
ਮੱਘਰ ਸਿੰਘ ਸਨ of Jagar Singh.
ਆ ਲਓ ਪੁੱਤ।
ਇਹਨਾਂ ਤੋਂ ਪੈਸੇ ਲੈ ਲਏ ਸੀਗੇ, ਤੂੰ ਫੜ ਲਏ?
ਹਾਂ, 100 ਰੁਪਏ ਲੈ ਲੈ।
ਲਓ ਜੀ।
ਆ ਤਾਂ ਮੇਰੇ ਵੱਡੇ ਮੁੰਡੇ ਦਾ।
ਠੀਕ ਹੈ ਜੀ।
ਤੇ ਆ ਮੇਰੇ ਪੋਤੇ ਦਾ।
ਓਕੇ ਬੀਬੀ, ਦੋਨਾਂ ਦੇ ਨਾਮ ਹੈ ਨਹੀਂ ਜੀ?
ਹਾਂਜੀ, ਦੋਹਾਂ ਦੇ ਰਾਸ਼ਨ ਕਾਰਡ 'ਚ ਨਾਂ ਹੈ ਨਹੀਂਗੇ।
ਠੀਕ ਹੈ ਬੀਬੀ ਜੀ। ਨੂੰਹ ਦਾ ਹੈਗਾ ਜੀ?
ਨੂੰਹ ਦਾ ਹੈਗਾ।
ਹਾਂ, ਰਣਜੀਤ ਸਿੰਘ ਸਨ of Maghar Singh.
ਪੁੱਤ, ਨਾਂ ਚੜ ਜੂ ਆਪਣਾ ਰਾਸ਼ਨ ਕਾਰਡ 'ਚ?
ਹਾਂ ਬੀਬੀ, ਚੜ ਜੂਗਾ, ਤਕਰੀਬਨ ਸਾਰਿਆਂ ਦੇ ਚੜੀ ਜਾਂਦੇ ਹੈਗੇ।
ਅੱਛਾ।
ਬਾਕੀ 2-4 ਦਿਨ ਉੱਤੇ ਥੱਲੇ ਹੋ ਜਾਂਦੇ ਹੈਗੇ।
ਠੀਕ ਹੈ ਪੁੱਤ ਬਣ ਕੇ ਨਾ ਤੇਰੀ ਬਾਹਲੀ ਮਿਹਰਬਾਨੀ ਜੇ ਤੂੰ ਚੜਾ ਦੇ। ਅੱਗੇ ਸਾਡਾ ਦੋ ਵਾਰਾਂ ਨਾ ਆਈ ਮੁੜ ਗਿਆ, ਮੁੰਡੇ ਆਏ ਸੀ ਫਾਰਮ 'ਚ ਭਰ ਕੇ ਮੁੜ ਗਏ ਤੇ ਨਾਂ ਸਾਡਾ ਚੜਿਆ ਨਹੀਂਗਾ।
ਚੜ ਜਾਣਗੇ ਬੀਬੀ, ਤੁਸੀਂ 100 ਰੁਪਿਆ ਲੈ ਕੇ ਆਓ, ਇਹਦੀ 100 ਰੁਪਿਆ ਫੀਸ ਆ।
100 ਰੁਪਿਆ ਫੀਸ ਹੈ?
ਹਾਂਜੀ।
ਲਿਆ ਦਿੰਨੀ ਆ ਪੁੱਤ।
ਹਾਂ, ਲੈ ਆਓ। ਕਾਰਡ ਤਾਂ ਚੜ ਗਿਆ, ਨਾਮ ਤਾਂ ਲਿਖ ਲਈ ਨਹੀਂ।
ਆ ਲੈ ਪੁੱਤ 100 ਰੁਪਿਆ, ਤੇ ਪਰ ਰਾਸ਼ਨ ਕਾਰਡ 'ਚ ਮੇਰਾ ਪੁੱਤ ਬਣ ਕੇ ਨਾਂ ਪਾ ਦੀ, ਸਾਨੂੰ ਕਣਕ ਮਿਲਣੀ ਚਾਹੀਦੀ ਐ ਐਤਕੀ।
ਹਾਂਜੀ। ਬੀਬੀ, ਅਸੀਂ ਤਾਂ ਰਿਕਾਰਡ ਚੜਾਉਣਾ ਹੁੰਦਾ ਸੀ, ਤੁਹਾਡਾ ਰਿਕਾਰਡ ਚੜਾ ਲਾਂਗਾ, ਬਾਕੀ ਕੰਮ ਉਤਲੇ ਅਫਸਰਾਂ ਦਾ ਉਹ ਦੇਖੋ ਹੁਣ ਕਦੋਂ ਚੜਾਉਂਦੇ ਹੈਗੇ। ਅਸੀਂ ਤਾਂ ਡਾਟਾ ਲਿਖ ਕੇ ਲੈ ਜਾਣਾ ਤੇ ਉਹਨਾਂ ਨੂੰ ਜਾ ਕੇ ਦੇ ਦੇਣਾ, ਉਹ
ਅੱਛਾ।
ਸਟਾਰਟਿੰਗ ਤੋਂ
ਚੜਾਉਣਗੇ। ਬਾਕੀ ਚੜ ਜਾਂਦੇ ਆ ਸਾਰਿਆਂ ਦੇ, ਕਈਆਂ ਦੇ ਚੜ ਗਏ ਹੈਗੇ, ਕਈਆਂ ਦੇ ਲੇਟ ਫੇਟ ਹੋ ਜਾਂਦੇ ਆ।
ਠੀਕ ਆ ਪੁੱਤ, ਸ਼ਾਬਾਸ਼ ਹੈ ਤੇਰੇ। ਹਾਂ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਈ?
ਠੀਕ ਹੈ। ਕੀ ਕੀ ਕਰਨਾ ਹੈ?
ਇਹ ਰਾਸ਼ਨ ਕਾਰਡ ਤੇ ਪੁੱਤ ਤੇਰਾ ਨਾਂ ਪਵਾ ਕੇ ਦਿੰਨੀ ਆ ਮੈਂ ਤੇਰਾ ਰਾਸ਼ਨ ਕਾਰਡ ਦਾ ਨਾਂ।
ਉਹ ਨਾਂ ਚੜਾਉਣਾ ਵੀ, ਤੇਰਾ ਨਾਂ ਕੱਟਿਆ ਗਿਆ ਸੀ।
ਨਾ ਚੜਾਈ ਜਾਂਦੇ
ਕਿਹੜੇ ਮਹਿਕਮੇ ਤੋਂ ਆਏ ਬਈ ਤੁਸੀਂ?
ਇਸੇ ਮਹਿਕਮੇ 'ਚ ਹੀ ਆ ਬਾਈ।
ਐਸੇ ਮਹਿਕਮੇ, ਕਿਹੜਾ ਮਹਿਕਮਾ, ਕਿਹੜਾ ਮਹਿਕਮਾ ਦਾ ਪਤਾ ਲੱਗੇ ਕਿਹੜਾ।
ਨਾਂ ਚੜਾਉਣ ਵਾਲਾ ਬਈ।
ਨਾ ਚੜਾਉਂਦੇ ਆ ਬਾਈ ਰਾਸ਼ਨ ਕਾਰਡ 'ਚ ਜਿਹੜੇ ਨਾ।
ਨਾਂ ਤਾਂ ਚੜਾਉਣ ਵਾਲਾ ਮਹਿਕਮਾ ਤਾਂ ਹੋਊਗਾ ਕੋਈ ਤੁਹਾਡਾ।
ਆਹੀ ਮਹਿਕਮਾ ਬਾਈ, ਰਾਸ਼ਨ ਕਾਰਡ ਚੜਾਉਂਦੇ ਆ ਜਿਹੜੇ।
ਆਹੀ ਮਹਿਕਮਾ, ਮਹਿਕਮੇ ਦਾ ਨਾਂ ਕੀ ਆ? ਜਿਵੇਂ ਹੁਣ ਆਪਾਂ ਮੰਨ ਕੇ ਚੱਲ ਬਿਜਲੀ ਦਾ ਬਿੱਲ ਦੇਣ ਆਉਂਦੇ ਆ, ਬਿਜਲੀ ਵਾਲੇ ਕਹਿੰਦੇ ਆਪਾਂ ਬਿਜਲੀ ਵਾਲਾ ਵੀ ਅਸੀਂ ਬਿਜਲੀ ਵਾਲੇ ਆ, ਜਾਂ ਟੈਲੀਫੋਨ ਵਾਲੇ ਆਉਂਦੇ ਆ, ਜਾਂ ਤੁਹਾਡੇ ਕੋਈ ਮੰਨ ਕੇ ਚੱਲੋ ਕੋਈ ਵੀ ਅਫਸਰ ਆਊਗਾ, ਉਹ ਤੁਹਾਡਾ ਮਹਿਕਮਾ ਦਾ ਦੱਸੂਗਾ, ਤੁਹਾਡਾ ਮਹਿਕਮਾ ਕਿਹੜਾ ਹੈਗਾ।
ਆਹੀ ਬਾਈ, ਇੱਕ ਤਾਂ ਤੁਹਾਡਾ ਨਾਮ ਚੜਾ ਰਿਹਾ ਸੀ ਇੰਨੀ ਗਰਮੀ 'ਚ, ਉੱਤੋਂ ਤੂੰ ਸਾਨੂੰ ਮਹਿਕਮੇ ਪੁੱਛਣ, ਜਦੋਂ ਤੈਨੂੰ ਕਹਿ ਹੀ ਦਿੱਤਾ ਬਾਈ ਯਾਰ ਵੀ ਇਸੇ ਮਹਿਕਮੇ 'ਚ ਆ ਅਸੀਂ, ਕੋਈ ਜਾਲੀ ਫਰਾਡ ਥੋੜੀ ਕਰੀ ਜਾਂਦੇ ਆ ਤੁਹਾਡੇ ਨਾਲ।
ਹੂੰ ਬਈ ਮੈਂ ਤੈਨੂੰ ਗੱਲ ਦੱਸਦਾ ਵੀ ਮੈਨੂੰ ਇਹ ਚੀਜ਼ ਦਾ ਨਹੀਂ ਮਤਲਬ, ਮੈਂ ਤੁਹਾਨੂੰ ਇਹ ਪੁੱਛ ਰਿਹਾ, ਮੈਂ ਤੁਹਾਡੇ ਨਾਲ ਕੋਈ ਬਹਿਸ ਬਸਾਈ ਨਹੀਂ ਕਰਦਾ, ਮੈਂ ਤੁਹਾਨੂੰ ਮਹਿਕਮਾ ਪੁੱਛ ਰਿਹਾ ਵੀ ਤੁਹਾਡਾ ਮਹਿਕਮਾ ਕਿਹੜਾ।
ਬਸ ਆਹੀ ਆ ਬਾਈ, ਜਿਹੜੇ ਰਾਸ਼ਨ ਕਾਰਡਾਂ 'ਚ ਨਾਂ ਕੱਟੇ ਜਾਂਦੇ ਉਹਨਾਂ ਦੇ ਨਾਂ ਚੜਾਉਣੇ, ਡਾਟਾ ਲਿਖ ਕੇ ਲੈ ਕੇ ਜਾਂਦੇ ਅਸੀਂ।
ਤੁਸੀਂ ਅਫਸਰ ਆ, ਤੁਹਾਨੂੰ ਮਹਿਕਮੇ ਦਾ ਨਾਂ ਨਹੀਂ ਪਤਾ?
ਬਾਈ ਆਹੀ ਮਹਿਕਮਾ ਯਾਰ, ਜਦੋਂ ਕਹਿ ਹੀ ਦਿੱਤਾ।
ਜਦੋਂ ਤੁਹਾਨੂੰ ਅਕਸਰ ਮਹਿਕਮੇ ਦਾ ਤਾਂ ਨਾਂ ਪਤਾ ਹੋਊਗਾ।
ਬਾਈ ਤੁਸੀਂ ਨਾਮ ਚੜਾਉਣਾ ਆਪਦੇ ਕਿ ਨਹੀਂ ਚੜਵਾਉਣਾ?
ਚੜਾਉਣਾ, ਮਹਿਕਮਾ ਦੱਸੋ ਪਹਿਲਾਂ ਤੁਹਾਡਾ ਕੀ ਹੈ।
ਵਾਹ ਫੜੋ ਯਾਰ ਤੁਹਾਡਾ ਮੈਸੇਜ ਚੜਾ ਚੜੂ ਕੇ ਦਿੰਦੇ ਆ ਲੈ।
ਆਹ ਕਿਉਂ ਫੜੋ, ਆਪਦੇ ਕੋਲੇ ਰੱਖ, ਪਹਿਲਾਂ ਮਹਿਕਮੇ ਦਾ ਨਾਂ ਦੱਸ।
ਵੀਰੇ ਆਹੀ ਮਹਿਕਮਾ ਜਦੋਂ ਕਹਿ ਹੀ ਦਿੱਤਾ ਤੈਨੂੰ ਯਾਰ।
ਕਿਹੜਾ ਮਹਿਕਮਾ? ਮਹਿਕਮੇ ਦਾ ਪਤਾ ਲੱਗੇ ਕਿਹੜਾ ਤੁਹਾਡਾ।
ਇੱਕ ਤਾਂ ਇੰਨੀ ਗਰਮੀ 'ਚ ਤੁਹਾਡੇ ਮਗਰ ਤੁਰੇ ਫਿਰਦੇ ਆ ਅਸੀਂ।
ਯਾਰ ਮਗਰ ਤੁਰੇ ਫਿਰਦਾ ਹਟਣੇ ਤੋਂ ਪਹਿਲਾਂ ਦੋ ਵਾਰੀ ਹੋ ਗਈ, ਤੁਸੀਂ ਮਹਿਕਮਾ ਦੱਸੋ ਕੌਣ।
ਉਹ ਆਹੀ ਮਹਿਕਮਾ ਬਾਈ ਯਾਰ, ਜਦੋਂ ਤੈਨੂੰ ਕਹਿ ਹੀ ਦਿੱਤਾਗਾ ਅਸੀਂ।
ਮੈਂ ਅਸੀਂ
ਆਹ ਲੈ ਯਾਰ, ਅਸੀਂ ਨਹੀਂ ਚੜਾਉਂਦੇ ਤੁਹਾਡਾ ਨਾਮ।
ਚੱਲ ਯਾਰ
ਇੱਕ ਮਿੰਟ ਬਹਿ ਜਾਓ,
ਨਾ ਵੇ ਪੁੱਤ, ਗਰਮ ਨਾ ਹੋ।
ਆਹ ਫੜ
ਮੈਂ ਨਹੀਂ ਜਾਣ ਦੇਣਾ।
ਨਹੀਂ।
ਬੀਬੀ ਤੁਹਾਡਾ 100 ਰੁਪਿਆ
ਉਹ ਬੀਬੀ 100 ਰੁਪਿਆ
ਇੱਕ ਮਿੰਟ, ਇੱਕ
ਤੇ ਆ ਲੈ
ਫਿਰ ਅਸੀਂ ਕੀ
ਮਿੰਟ,
100
ਲੈਣਾ ਇਹਦੇ ਤੋਂ?
ਇੱਕ ਮਿੰਟ, ਇੱਕ ਮਿੰਟ, ਆਹ 100 ਰੁਪਿਆ ਫੜ।
ਰੁਪਿਆ ਪਿੱਛੇ ਤੁਸੀਂ ਐ ਕਰੀ ਜਾਂਦੇ ਆ, ਫੜੋ।
ਗੱਲ 100 ਰੁਪਏ ਦੀ ਨਹੀਂ, ਸਾਡੇ ਪਿੰਡ 6000 ਵੋਟ ਆ। ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ?
ਤੇ ਬਾਈ ਜਦੋਂ ਤੈਨੂੰ ਕਹਿਤਾ ਸੀ ਕਿਹੜਾ ਕੋਈ ਜਾਲੀ ਫਰਾਡ ਕਰੀ ਜਾਂਦੇ ਤੁਹਾਡੇ ਨਾਲ ਕੋਈ।
ਨਹੀਂ, ਫਰਾਡ ਹੀ ਆ। ਹੁਣ ਤੁਸੀਂ 100 ਰੁਪਇਆ ਫੜਾ ਕੇ ਭੱਜਦੇ ਕਿਉਂ ਆ?
ਅਸੀਂ ਤਾਂ ਆਪਦੀ ਮਿਹਨਤ ਲੈਂਦੇ ਹੈਗਾ, ਤੂੰ ਸਾਡੇ ਨਾਲ ਬਹਿਸ ਵਧਾਈ ਕਰਦਾਗਾ।
ਮਿਹਨਤ ਨਹੀਂ, ਮਹਿਕਮਾ ਤਾਂ ਦੱਸ ਫਿਰ, ਮਹਿਕਮਾ ਕਾਹਤੋਂ ਨਹੀਂ ਦੱਸਦੇ?
ਉਹ ਚੱਲ ਯਾਰ
ਨਹੀਂ ਨਹੀਂ, ਮੈਂ ਨਹੀਂ ਜਾਣ ਦਿੰਦਾ।
ਉਹ ਚੱਲ ਯਾਰ,
ਇੱਕ ਮਿੰਟ ਬੈਠ ਤੇ ਬਈ, ਬੈਠੋ ਉੱਥੇ।
ਓ ਯਾਰ
ਨਹੀਂ
ਬਾਈ, ਧੱਕਾ ਨਾ ਕਰ ਸਾਡੇ
ਬਾਈ ਯਾਰ,
ਨਹੀਂ, ਧੱਕਾ ਨਹੀਂ, ਬੈਠੋ
ਨਾਲ, ਧੱਕੇਸ਼ਾਹੀ ਨਾ ਕਰ,
ਓ ਯਾਰ ਗਰਮੀ ਹੈਗੀ ਆ, ਅਸੀਂ ਵਿਹਲੇ ਆ ਯਾਰ, ਅਸੀਂ ਹੋਰ ਨਹੀਂ
ਬੈਠ ਬੈਠ, ਮੈਂ ਨਹੀਂ ਜਾਣ ਦੇਣਾ।
ਧੱਕੇਸ਼ਾਹੀ ਨਾ ਕਰ, ਅਸੀਂ
ਕੰਮ ਧੰਦਾ ਕਰਨਾ ਕੋਈ।
ਨਹੀਂ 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 ਬਾਈ ਬੈਠ, ਕੋਈ ਨਹੀਂ, ਹੋਰ ਘਰਾਂ ਦੇ ਭੇਜਾਂਗੇ, ਬੈਠੋ।
ਹੋਰ ਘਰਾਂ ਦੇ ਵੀ ਜਾਣਾਗਾ। ਤੁਹਾਡਾ 100 ਰੁਪਿਆ ਮੋੜਤਾਗਾ
ਨਹੀਂ
ਵੇ ਚੱਲ ਪੁੱਤ
ਅਸੀਂ।
ਨਹੀਂ
ਕੋਈ ਨਹੀਂ, ਜਾਣ ਦੇ, ਨਾ
ਉਹ ਬੇਬੇ ਇਹਨੂੰ
ਛੇ, ਨਹੀਂ ਨਹੀਂ ਯਾਰ,
ਪਵਾ ਲੈਣ ਦੇ।
ਸਮਝਾ ਮਾੜਾ ਮੋਟਾ।
ਬੇਬੇ, ਤੁਹਾਡਾ 100 ਰੁਪਿਆ ਮੋੜਤਾ, ਠੀਕ ਆ, ਤੇ ਤੁਹਾਡੇ ਆਧਾਰ
ਮੈਂ ਨਹੀਂ ਜਾਣ ਦੇਣਾ। ਨਹੀਂ ਨਹੀਂ, ਬੈਠੋ ਇੱਥੇ, ਬੈਠੋ ਬਾਈ, ਬੈਠੋ
ਨਹੀਂ ਪੁੱਤ, 100
ਕਾਰਡ ਮੋੜਤਾ, ਅਸੀਂ
ਇੱਥੇ।
ਰੁਪਏ ਮੋੜਨਾ ਨਹੀਂ।
ਤੁਹਾਡਾ ਨਾਂ ਨਹੀਂ ਚੜਾਉਣਾ।
ਲੈ ਫੜ ਫੜ ਤੂੰ ਮੇਰਾ,
ਮੈਂ ਤੁਹਾਡਾ ਭਲਾ ਕੁਛ ਨਹੀਂ।
ਨਹੀਂ ਬੀਬੀ, ਅਸੀਂ ਤੁਹਾਡਾ ਨਾਂ ਹੀ ਨਹੀਂ
ਨਹੀਂ, ਇੱਕ ਮਿੰਟ
ਜਾ ਪੁੱਤ ਤੂੰ
ਚੜਾਉਣਾ।
ਬੈਠੋ, ਖੜ ਜਾ, ਮੈਂ ਫੋਨ ਲਾਉਣਾ, ਇੱਕ ਮਿੰਟ ਖੜ।
ਅੰਦਰ ਜਾ। ਲੈ ਪੁੱਤ ਤੂੰ ਫੜ ਮੇਰਾ ਨਾ ਚੜਾ।
ਯਾਰ ਫੋਨ ਲਾਉਣ ਵਾਲੀ ਕੀ ਗੱਲ ਆ ਗਈ ਯਾਰ?
ਨਹੀਂ ਨਹੀਂ, ਬੈਠੋ ਇੱਥੇ ਬਾਈ, ਬਹਿ ਜਾਓ ਇੱਥੇ। ਇਹ ਨਹੀਂ,
ਉਹ ਲੈ ਯਾਰ ਬਹਿ ਜਾ
ਨਾ ਪੁੱਤ,
ਮੈਂ ਜਾਣ ਨਹੀਂ ਦੇਣਾ।
ਯਾਰ।
ਤੁਸੀਂ ਬਹਿ ਜਾਓ, ਕਿਸੇ ਦੀਆਂ ਦਮ ਕਰੀ ਜਾਂਦੇ ਕਿਉਂ ਆਖੇ ਲੱਗ
ਨਹੀਂ ਨਹੀਂ, ਮੈਂ ਇੱਕ ਮਿੰਟ, ਮੈਨੂੰ
ਉਹ ਬੇਬੇ ਬਹਿੰਦੇ ਆ ਕਿ
ਜਾ ਕਰ ਇਹਨਾਂ ਨਾਲ।
ਇੱਕ ਮਿੰਟ,
ਅਸੀਂ,
ਨਾ ਚੜਾ ਦੇ ਤੂੰ ਸਾਡਾ, ਲੈ ਫੜ ਪੈਸੇ।
ਤੁਸੀਂ ਮਹਿਕਮਾ ਤਾਂ ਦੱਸ ਦਿਓ, ਮਹਿਕਮਾ ਦੱਸੋ ਪਹਿਲਾਂ ਕਿਹੜਾ ਤੁਹਾਡਾ।
ਮਹਿਕਮਾ ਤਾਂ ਆਹੀ ਹੈਗਾ ਬੀਬੀ,
ਆਹੀ ਨਹੀਂ
ਨਾ
ਪੈਸਿਆਂ ਦੀ ਨੀ ਕੋਈ ਗੱਲ, ਤੁਸੀਂ
ਗੱਲ,
ਪੁੱਤ, ਨਾ ਚੜਾ ਮੇਰੇ
ਰੱਖੋ,
ਨਹੀਂ ਨਹੀਂ
ਪੁੱਤ।
ਅਸੀਂ ਨਹੀਂ ਨਾਂ ਨਹੀਂ ਚੜਾਉਣਾ ਤੁਹਾਡਾ।
ਮਾਤਾ, ਇੱਕ ਮਿੰਟ, ਗੱਲ ਆਪਣਾ 100 ਰੁਪਏ ਦੀ ਨਹੀਂ, ਆਪਣੇ 6000 ਵੋਟ ਆ, ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ।
ਤੇ ਬਾਈ ਅਸੀਂ ਕਿਹੜਾ ਕੋਈ ਉਹਨਾਂ ਤੇ ਧੱਕੇ ਨਾ ਘਰੇ ਜਾਂਦੇ ਆ, ਨਾਮ ਲਿਖ ਕੇ ਜਾਂਦੇ ਆ, ਅਸੀਂ ਤਾਂ ਰਿਕਾਰਡ ਚੜਾਉਣ ਦਾ ਕੰਮ ਆ ਸਾਡਾ ਤਾਂ।
ਗੱਲ ਧੱਕੇ ਦੀ ਨਹੀਂ, ਤੁਸੀਂ ਕਿੰਨੇ ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ?
ਪੁੱਤ ਇਹਨਾਂ ਨੂੰ ਨਹੀਂ ਪਤਾ ਹੋਣਾ ਤਾਂ ਮੰਤਰੀਆਂ ਤੋਂ ਆਏ ਆ ਇਹ, ਕੋਈ ਕਿਸੇ ਮੰਤਰੀ ਨੇ ਭੇਜੇ ਆ ਇਹ।
ਇੱਕ ਮਿੰਟ ਖੜ, ਮੈਂ ਪ੍ਰਧਾਨ ਨੂੰ ਲਾਉਣਾ ਫੋਨ, ਇੱਕ ਮਿੰਟ
ਪ੍ਰਧਾਨ ਨੂੰ ਫੇਰ ਲਾਈ ਤੂੰ।
ਬਾਈ ਪ੍ਰਧਾਨ ਨੂੰ ਲਾਉਣ ਵਾਲੀ ਕੀ ਗੱਲ ਆ, ਅਸੀਂ ਤਾਂ ਆਪਦੀ ਡਿਊਟੀ ਕਰਦੇ ਆਂਗੇ।
ਯਾਰ,
ਅਸੀਂ ਐਨੀ ਗਰਮੀ ਦੇ ਵਿੱਚ ਅਸੀਂ ਘਰ ਘਰ ਜਾ ਕੇ ਤੁਹਾਡੇ ਲਈ ਤੁਹਾਡਾ ਨਾਮ ਜਿਨ੍ਹਾਂ ਦੇ ਕੱਟਿਆ ਰਾਸ਼ਨ ਕਾਰਡ ਤੇ ਨਾਮ ਚੜਾਉਂਦੇ ਆ।
ਡਿਊਟੀ ਦਾ ਪਤਾ ਤਾਂ ਲੱਗੂ ਸਾਡੇ। ਇੱਕ ਮਿੰਟ ਬਾਈ, ਮੈਂ ਮੰਨਦਾ ਸਰਕਾਰ ਨੇ ਸਕੀਮ ਦਿੱਤੀ ਸੀ ਵੀ ਘਰੋਂ ਘਰੀ ਜਾਓ, ਪਰ ਪਤਾ ਤਾਂ ਲੱਗੇ ਤੁਹਾਡਾ ਮਹਿਕਮਾ ਕਿਹੜਾ।
ਉਹ ਬਾਈ ਫੂਡ ਸਪਲਾਈ ਮਹਿਕਮਾ ਸਾਡਾ।
ਫੂਡ ਸਪਲਾਈ ਮਹਿਕਮਾ ਤੁਸੀਂ ਫਿਰ ਭੱਜਦੇ ਕਾਹਤੋਂ ਆ?
ਪੁੱਤ ਮਾੜੇ ਮੋਟ
ਤੇ ਭਾਈ ਦੇ ਬਈ ਤੂੰ ਲਹੂ ਪੀ ਜਾਂਦਾ, ਇੰਨੀ ਗਰਮੀ ਯਾਰ,
ਬਾਈ ਤੂੰ
ਲਹੂ ਨਹੀਂ, ਮੈਂ ਗੱਲ
ਅਸੀਂ ਹੋਰ ਨਹੀਂ ਕੰਮ ਧੰਦਾ ਕਰਨਾ ਯਾਰ।
ਚੱਲ ਪੁੱਤ ਮੈਂ ਪੁੱਛਦੀ ਆ, ਤੂੰ ਖੜ ਜਾ ਪੁੱਤ, ਤੂੰ ਮੈਨੂੰ ਦੱਸ ਦੇ ਇੱਕ
ਕਲੀਅਰ ਕਰਨੀ ਆ। ਅਸੀਂ ਇਹ ਤੋਂ ਪਹਿਲਾਂ 200 ਰੁਪਈਆ ਦੇਤਾ, ਠੀਕ ਹੈ, ਕਿ
ਉਹ ਬਈ
ਵਾਰ ਕਿਹੜੇ ਮਾੜਾ।
6000 ਵੋਟ।
ਯਾਰ,
ਬਾਈ ਅਸੀਂ ਤਾਂ 100 ਲਿਆ ਸੀ, 100 ਮਾਤਾ ਨੂੰ ਮੋੜਤਾ, ਨਾ ਅਸੀਂ ਤੁਹਾਡਾ ਨਾਮ
ਨਹੀਂ ਪੁੱਤ,
ਤੁਸੀਂ ਕਿੰਨੇ ਘਰਾਂ ਦੇ ਜਾ ਕੇ ਆਏ?
ਚੜਾਈਏ ਨਾ ਅਸੀਂ।
ਜਾਂ ਨਾ ਚੜਾਉਣਾ ਨਹੀਂ, ਤੁਸੀਂ ਕਿੰਨੇ ਘਰਾਂ ਦੇ ਜਾ ਕੇ ਇਹ ਤੋਂ ਪਹਿਲਾਂ?
ਪੁੱਤ ਤੂੰ ਨਾ ਦੱਸ ਦੇਖਾ ਕਿਉਂ ਤੂੰ ਇਹਦੇ ਨਾਲ ਬੈਠੀ ਜਾਣਾ, ਇਹ ਤਾਂ ਆਪ ਖੇਤੋਂ ਅੱਕਿਆ ਤੱਕਿਆ ਆਇਆ।
ਬੀਬੀ ਇਹਨੂੰ ਦੱਸਿਆ ਤਾਂ ਅਸੀਂ ਆਹੀ ਮਹਿਕਮੇ ਚੋਂ ਆਗੇ, ਜਿਹੜੇ ਆਹ ਰਾਸ਼ਨ ਕਾਰਡ ਚੋਂ ਨਾਮ ਕੱਟੇ ਹੁੰਦੇ ਆ, ਉਹਨਾਂ ਦੇ ਨਾਮ ਚੜਾਉਂਦੇ ਆ ਅਸੀਂ।
ਖੜ ਜਾਓ ਇੱਕ ਮਿੰਟ, ਫਿਰ ਮੈਂ ਇੱਕ ਮਿੰਟ ਬਹਿ ਜਾਓ ਇੱਥੇ, ਮੈਂ ਫੋਨ ਲਾਉਣਾ ਪ੍ਰਧਾਨ ਨੂੰ।
ਅੱਛਾ, ਜਿਹੜੇ ਕਣਕ ਵੰਡਦੇ ਆ ਉਹ ਫੂਡ ਸਪਲਾਈ ਵਾਲੇ। ਨਾ ਵੀ ਪੁੱਤ ਬੈਠੋ, ਸਾਡਾ ਨਾਂ ਜ਼ਰੂਰ ਚੜਾ ਕੇ ਜਾਇਓ।
ਇੱਕ ਮਿੰਟ, ਨਹੀਂ ਬਈ, ਮੈਂ ਨਹੀਂ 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 ਬਾਈ, ਮੈਂ ਜਾਣ ਨਹੀਂ, ਨਹੀਂ ਨਹੀਂ, ਬਹਿ ਜਾਓ ਬਾਈ, ਮੈਂ ਨਹੀਂ ਜਾਣ ਦੇਣਾ।
ਨਹੀਂ ਮਾਤਾ, ਅਸੀਂ ਨੀ ਨਾਮ ਚੜਾਉਣਾਗਾ।
ਨਾ ਨਾ
ਬਾਈ ਅਸੀਂ ਤੁਹਾਡਾ ਨਾਮ ਨਹੀਂ ਚੜਾਉਣਾ, ਤੁਹਾਨੂੰ ਕਹਿਦਾ 100 ਰੁਪਿਆ ਮੋੜਤਾ ਮਾਤਾ ਨੂੰ, ਸਾਡੇ ਨਾਲ ਵੀਰ ਬਣ ਕੇ ਬਹਿਸ ਨਾ ਕਰ।
ਬਾਈ, ਮੈਂ ਜਾਣ ਨਹੀਂ ਦੇਣਾ ਯਾਰ। ਮੈਨੂੰ ਗੱਲ 100 ਦੀ ਨਹੀਂ, ਭਲਾ ਹੋਰ ਲੈ ਲਾ 100 ਰੁਪਈਆ, ਪਰ ਮੈਂ ਜਾਣ ਨਹੀਂ ਦੇਣਾ।
ਆਏ
ਇੱਥੇ ਬਹਿ ਜਾਓ, ਮੈਂ ਗੱਲ ਕਲੀਅਰ ਕਰਕੇ ਜਾਣੀ ਹੈ।
ਰੋੜੇ ਵੀਰੇ, ਅਸੀਂ ਨਾ ਤੁਹਾਡਾ ਨਾਂ ਚੜਾਉਣਾ, ਨਾ ਕੋਈ ਗੱਲ ਕਲੀਅਰ ਕਰਨੀ ਆ, ਸਾਨੂੰ ਜਾਣ ਦੇ,
ਮੈਂ ਨਹੀਂ ਜਾਣ ਦੇਣਾ ਯਾਰ।
ਨਾ ਆਏ
ਗਰਮੀ ਬਹੁਤ ਆ।
ਬਾਈ ਬਾਈ ਬਹਿ ਜਾਓ।
ਕਿਵੇਂ ਮੈਂ ਤੈਨੂੰ ਜਾਣਦੇ ਆਏ ਨੀ ਮੈਂ ਜਾਣ ਦਿੰਦੀ।
ਚੱਲ ਰੋੜੇ
ਬੈਠੋ ਇੱਥੇ ਤੁਸੀਂ, ਚਾਹ ਪਾਣੀ ਪਿਆ ਤੁਹਾਨੂੰ ਭੱਜਣ ਵਾਸਤੇ ਪਿਆ ਤੇ
ਤੇ ਬੇਬੇ ਹੁਣ ਚਾਹ ਪਾਣੀ ਤੇਰਾ 100 ਰੁਪਏ ਪਿੱਛੇ ਅਸੀਂ ਬੈਠੇ ਆ,
ਤੇ ਪਹਿਲਾਂ
ਮੇਰੇ ਪੁੱਤ ਦਾ ਨਾਂ ਚੜ,
ਸਾਨੂੰ ਕੰਮ
100 ਹੋਰ ਲੈ ਲਾ, ਭਲਾ
ਮੈਂ
ਧੰਦਾ ਨਹੀਂ ਯਾਰ।
100 ਹੋਰ ਲੈ ਲਾ, ਗੱਲ ਕਲੀਅਰ ਕਰੋ।
ਨਾ ਚੜਾ ਕੇ ਜਾਣ ਦੇਊਂਗੀ, ਮੈਂ ਨਹੀਂ ਤੱਕ ਜਾਣ ਦਿੰਦੀ।
ਕਲੀਅਰ ਕੀ ਕਰਨੀ ਹੈ, ਲੈ ਪੁੱਛ।
ਨਹੀਂ, ਇੱਕ ਮਿੰਟ ਖੜ ਯਾਰ, ਇੱਕ ਮਿੰਟ, ਪ੍ਰਧਾਨ ਨੂੰ ਫੋਨ ਲਾਉਣਾ।
ਸਾਨੂੰ ਤਾਂ ਆਈ ਵਾਰ ਹਾਂ ਤੇਰੇ ਅੱਗੇ ਦੋ ਚਾਰ ਜਣੇ ਦੋ ਚਾਰ ਚਾਹ ਪੀ ਜਾਂਦੇ, ਸਾਨੂੰ ਤਾਂ ਉਹੀ ਪੱਟ ਦੇਣਗੇ,
ਬੀਬੀ, ਅਸੀਂ ਕਿਹੜਾ ਕੋਈ ਗਲਤ ਕੀਤਾ?
ਹੈਲੋ,
ਹਾਲੇ ਤੁਹਾਡਾ ਸਾਰਾ ਨਾਂ ਲਿਖਿਆਗਾ, ਆਧਾਰ ਕਾਰਡ
ਸਾਨੂੰ ਨਹੀਂ ਪਤਾ। ਆਪਣਾ 100 ਰੁਪਏ
ਹਾਂ
ਦਾ ਨੰਬਰ ਲਿਖਿਆਗਾ,
ਦਾ ਨਾ ਚੜਾ।
ਪ੍ਰਧਾਨ ਜੀ,
ਅਸੀਂ ਨਹੀਂ ਲਿਖਣਾ ਬੀਬੀ
ਮੈਂ ਕਹਿ ਕੇ
ਮਾੜਾ ਜਿਹਾ ਆਇਓ ਇੱਥੇ।
ਨਾਂ ਤੁਹਾਡਾ।
ਮੈਂ ਨਹੀਂ ਆ ਜਾਣ ਦਿੰਦੀ ਤੁਹਾਨੂੰ।
ਇਹ ਮੁਲਾਜ਼ਮ ਹੈ ਕੋਈ, ਕਹਿੰਦੇ ਆ ਕਿ ਵੀ ਅਸੀਂ ਇੱਥੇ ਤੁਹਾਡੀ ਉਹ ਕਰਨ ਆਏ ਆ, ਰਾਸ਼ਨ ਕਾਰਡ 'ਚ ਨਾਂ ਭਰਾਉਣ ਆਏ ਆ, ਤੇ ਆ ਚਾਹ ਰਾਸ਼ਨ ਕਾਰਡ ਦਾ ਤਾਂ ਕੰਮ ਹੀ ਨਿਬੜਿਆ ਵਾ।
ਮੈਂਬਰ ਨੂੰ ਲਾਇਆ ਕਿਸੇ ਨੂੰ।
ਆਓ ਮਾੜਾ ਜਿਹਾ ਤੁਸੀਂ ਇੱਥੇ, ਮਾੜਾ ਜਿਹਾ, ਮੈਂ ਕਢਾਈ ਬੈਠਾ ਇਹਨਾਂ ਨੂੰ ਸਾਰੇ ਇੱਥੇ। ਆ ਜਾਓ ਮਾੜਾ ਜਿਹਾ।
ਬਾਈ ਐਵੇਂ ਡਰਾਵੇ ਨਾ ਦੇ ਵੀਰ ਬਣ ਕੇ ਸਾਨੂੰ ਐਵੇਂ ਤੂੰ ਇਕੱਠ ਇਕੱਠ
ਗੱਲ ਬਾਈ ਮੈਂ ਡਰਾਈਵਰ ਡਰੂਵਰ ਨਾਲ ਬਹਿ ਜਾਓ।
ਕਾਕਾ ਅਸੀਂ ਡਰਾਵਣ ਨਹੀਂ
ਕਰਕੇ ਕੀ ਗੱਲ
ਨਹੀਂ ਨਹੀਂ, ਬਹਿ ਜਾਓ।
ਜਾਣਦੇ, ਪਰ ਅਸੀਂ ਨਾ ਤਾਂ ਅੱਜ ਪਵਾ ਕੇ ਹੀ ਜਾਣ ਦੇਵਾਂਗੇ ਤੈਨੂੰ, ਐ ਨਹੀਂ ਜਾਣ ਦਿੰਦੇ।
ਕਰ ਦਿਆਂਗੇ।
ਮੰਜੇ ਤੇ ਬਹਿ ਜਾ ਬੰਦਾ ਬਣ ਕੇ।
ਬੀਬੀ ਅਸੀਂ ਆਹ ਦੇਖ ਬੀਬੀ, ਕਿੰਨੇ ਜਾਣਿਆਂ ਦੇ ਨਾਮ ਲਿਖੇ, ਦੇਖ।
ਆ ਲਿਸਟ ਚੈੱਕ ਕਰ
ਆਹ ਲਿਸਟ ਚੈੱਕ
ਸਾਨੂੰ ਮੈਂ
ਬੇਬੇ, ਆਹ ਵੇਖ,
ਕਰ,
ਸਾਨੂੰ ਕਿਸੇ ਦੀ
ਆਹ ਦੇਖ ਬਾਈ,
ਇੱਕ ਮਿੰਟ
ਸਾਨੂੰ
ਇੱਕ ਮਿੰਟ, ਇੱਕ ਮਿੰਟ ਬਾਈ, ਗੱਲ ਸੁਣ।
ਆਹ ਦੇਖ, ਆਹ ਦੇਖ, ਲਿਸਟ
ਆ ਨਾ
ਇੱਕ ਮਿੰਟ ਇੱਕ
ਚੈੱਕ ਕਰ,
ਮੇਰੀ ਗੱਲ ਤਾਂ ਬਾਈ ਇੱਕ ਤੈਨੂੰ ਸਭ ਕੁਝ ਸਮਝਾਵਾਂਗਾ।
ਮਿੰਟ, ਰੌਲਾ ਮੈਂ ਕਿਉਂ ਪਾਉਣਾ?
ਆਹ ਨਾਂ ਵੇਖ, ਪਿੰਡ ਦਾ ਨਾਂ ਚੈੱਕ ਕਰ, ਆ
ਆਹ ਦੇਖ,
ਠੀਕ ਆ, ਮੈਂ ਮੰਨਦੀ ਤੁਸੀਂ ਸਭ
ਬੰਦਿਆਂ ਚੈੱਕ ਕਰ, ਆ
ਕਿੰਨੇ
ਤੇ ਪਵਾ ਦੇ, ਪਰ
ਮੰਨ
ਪੈਸੇ ਦੀ
ਸਾਡਾ
ਆਹ ਦੇਖ।
ਠੱਗੀ ਐ
ਆਹ
ਨਾਂ ਜਿੰਨੇ ਤੱਕ
ਚ?
ਵੇਖ
ਪੈਂਦਾ ਨਹੀਂ ਮੈਂ ਜਾਣ ਨਹੀਂ ਦਿੰਦੀ, ਮੈਂ ਤਾਂ ਇੱਥੇ ਪਾ ਕੇ ਛੱਡੂੰਗੀ।
ਗੱਲ 100 ਦੀ ਨਹੀਂ, ਗੱਲ 100 ਦੀ ਨਹੀਂ, ਕਿੰਨੇ ਰੁਪਈਆ ਦੀ ਠੱਗੀ ਐ ਚ?
ਬੇਬੇ, ਗੱਲ ਠੱਗੀ ਦੀ ਨਹੀਂ।
ਤੁਸੀਂ ਠੱਗੀਆਂ ਮਾਰ ਮਾਰ ਕੇ ਕਿ ਹਾਂ ਰਜਿਸਟਰ ਭਰ ਲੈ, ਤੇ ਮੈਨੂੰ ਕੀ ਪਤਾ
ਇਹ ਬੇਬੇ ਇਹੀ
ਬੀਬੀ, ਰਜਿਸਟਰ ਨਹੀਂ, ਇਹੀ
ਮੇਰੇ ਨਾਲ ਮਾਰ ਰਹੇ ਆ।
ਬੇਬੇ ਇਹ ਰਿਕਾਰਡ ਹੈ, ਇਹ ਅਫਸਰਾਂ ਨੂੰ ਭੇਜਣਾ।
ਰਿਕਾਰਡ ਅਸੀਂ ਤਾਂ ਭੇਜਦੇ ਆ।
ਇਹੀ ਲੱਛਣਾਂ ਕਰਕੇ ਤੂੰ ਇਹਦੇ ਪਿੱਛੇ ਲੱਗੀ ਨੇ, ਤੇਰੇ ਦੋ ਗੱਟੇ ਕਣਕ ਦੇ ਜਾਣਗੇ, ਸਾਡਾ ਕੁਝ ਨਹੀਂ ਜਾਣਾ।
ਤਾਂ ਇੱਕ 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 ਮਿੰਟ, ਜਾਣਦੇ ਜਾਣਦੇ ਤੂੰ ਬਹਿ ਜਾਓ, ਬਹਿ ਜਾਓ।
ਮੈਨੂੰ ਨਹੀਂ ਪਤਾ ਕਿ ਮੈਂ ਤਾਂ ਤੁਹਾਡੇ ਨਾਂ ਪਵਾ ਕੇ ਜਾਣ ਦੇਣਾ, ਮੈਂ ਤਾਂ ਤੁਹਾਨੂੰ ਜਾਣ ਨਹੀਂ ਦੇਣਾਗਾ।
ਆਵੇ ਬਈ ਮੜਾ, ਇਹ ਨਾ ਇਹ ਆਇਆ ਆਧਾਰ ਕਾਰਡ ਦੇ, ਮੇਰੇ ਆਧਾਰ ਕਾਰਡ ਰਾਸ਼ਨ ਕਾਰਡ 'ਚ ਭਰਾਉਣ ਆਇਆ।
ਠੀਕ ਆ ਜੀ।
ਇਹ ਆਪਦਾ ਮਹਿਕਮਾ ਨਹੀਂ ਦੱਸ ਰਹੇ, ਮਾੜਾ ਜਿਹਾ ਪੁੱਛੋ ਇਹਨਾਂ ਨੂੰ।
ਠੀਕ ਆ। ਹਾਂ ਬਈ, ਕਿਹੜੇ ਮਹਿਕਮੇ ਤੋਂ ਆਏ ਆ?
ਆ ਦੇ ਦੇ।
ਆਈ ਇਸੇ ਮਹਿਕਮੇ ਚੋਂ ਜੀ।
ਨਹੀਂ, ਇਸੇ ਕਿਹੜੇ ਮਹਿਕਮੇ ਚੋਂ ਆਏ ਆ?
ਆਹ ਜਿਹੜੇ ਆਪਣੇ ਰਾਸ਼ਨ ਕਾਰਡਾਂ 'ਚ ਨਾਮ ਕੱਟੇ ਹੋਏ ਹੁੰਦੇ ਹੈਗੇ, ਉਹਨਾਂ ਦੇ ਨਾਮ ਚੜਾਉਂਦੇ ਆ ਜੀ, ਜਿਨ੍ਹਾਂ ਦੇ ਨਾਮ ਨਹੀਂ ਹੁੰਦੇ।
ਠੀਕ ਹੈ,
ਮੰਨ ਲਓ ਜਿਵੇਂ ਕੋਈ ਵਿਆਹ ਹੋ ਜਾਂਦਾ ਕਿਸੇ ਦਾ, ਉਹਨਾਂ ਦੀ ਨੂੰਹ ਆ ਜਾਂਦੀ, ਨੂੰਹ ਦਾ ਨਾਮ ਚੜਾਉਣਾ ਜਾਂ ਬੱਚੇ ਦਾ ਨਾਮ ਚੜਾਉਣਾ, ਉਹ ਨਾਮ ਚੜਾਉਂਦੇ ਆ ਰਾਸ਼ਨ ਕਾਰਡਾਂ ਦੇ।
ਤੁਸੀਂ ਫਿਰ ਗੱਲ ਕਰਾਓ ਕਿਸੇ ਨਾਲ।
ਜਾਂ ਤੁਸੀਂ I card ਹੀ ਦਿਓ ਤੁਹਾਡੇ ਮੁਲਾਜ਼ਮ ਵਾਲੇ।
I card ਵਿਖਾਓ, ਸੱਚ I card ਵੇਖੋ ਇਹਨਾਂ ਦੇ।
ਹਾਂ, I card ਦਿਓ ਤੁਸੀਂ।
I card ਜੀ ਆਪਣਾ ਹਜੇ ਬਣੇ ਨਹੀਂ ਨਵੇਂ, ਨਵਾਂ ਨਵਾਂ ਜੁਆਇਨ ਕੀਤੀ ਅਸੀਂ।
ਤੇ ਨਵੇਂ ਭਰਤੀ ਹੋਏ ਜੀ ਹਜੇ।
ਨਹੀਂ, ਆਏ ਤਾਂ ਨਹੀਂ ਫਿਰ ਯਾਰ, ਆਏ ਤਾਂ ਤੁਸੀਂ ਹਰੇਕ ਕੀ ਪਤਾ ਕਿੰਨੇ ਘਰਾਂ ਤੋਂ 100 100 ਲਿਆਏ ਹੋਵੋਗੇ।
ਨਹੀਂ ਜੀ, ਆ ਮੈਂ ਇਹਨਾਂ ਨੂੰ ਵੀ ਦਿਖਾ ਕੇ ਹਟਿਆ,
100 ਰੁਪਇਆ ਮੰਗਦੇ, ਮੈਂ ਤਾਂ 100 ਰੁਪਇਆ।
ਮੈਂ
ਗੱਲ ਬਈ ਮੈਂ
100 ਰੁਪਇਆ ਮੋੜਤਾ ਜੀ ਸਰ।
ਮੇਰੀ ਗੱਲ ਸੁਣ ਪੁੱਤ, ਪਹਿਲਾਂ ਇਹ ਆਏ, ਮੈਂ ਨਾ ਚਾਹ ਪਾਣੀ ਪੁੱਛਿਆ, ਵਧੀਆ ਭਾਈ ਇੱਜ਼ਤ ਮਾਣ ਕੀਤਾ।
ਹਾਂ,
ਮੇਰਾ ਮੁੰਡਾ ਬਾਹਰੋਂ ਆ ਗਿਆ, ਉਹਨੇ ਪੁੱਛ ਲਿਆ ਵੀ ਤੇਰਾ ਮਹਿਕਮਾ ਕਿਹੜਾ। ਇਹਨਾਂ ਨੂੰ ਮਹਿਕਮੇ ਦੀ ਗੱਲ ਨਹੀਂ ਆਈਗੀ। ਹੁਣ ਇਹ ਉੱਠ ਕੇ ਭੱਜ ਦੇਣਾ ਤਾਂ ਮੈਨੂੰ ਪੈਸੇ ਮੋੜ ਤੇ ਨਾਲੇ ਮੇਰੇ ਆਧਾਰ ਕਾਰਡ ਮੋੜ ਤੇ। ਮੈਂ ਤਾਂ ਜਾਣ ਨਹੀਂ ਦੇਣਾ ਜਿੰਨੇ ਕਿ ਮੇਰੇ ਪੁੱਤ ਦਾ ਨਾਂ ਨੀ ਚੜਾ ਕੇ ਜਾਂਦੇਗੇ ਅੱਗੇ।
ਬੀਬੀ, ਅਸੀਂ ਕਲੇਸ਼ ਕਰਕੇ ਤੁਹਾਡਾ 100 ਰੁਪਇਆ ਤੇ ਆਧਾਰ ਕਾਰਡ ਮੋੜਤਾ।
ਮੈਂ 100 ਰੁਪਏ ਬਾਹਰ ਕਾਕਾ ਮੋੜਨ ਵਾਸਤੇ ਮੈਨੂੰ ਸੀ।
ਬਾਈ ਤੁਸੀਂ ਕਲੇਸ਼ ਕਰਕੇ ਨਹੀਂ ਮੋੜਿਆ, ਤੁਹਾਨੂੰ ਅਸੀਂ ਸਵਾਲ ਪੁੱਛਿਆ, ਤੁਸੀਂ ਤਾਂ ਮੋੜਿਆ। ਜੇ ਹਰ ਬੰਦਾ ਸੁਚੇਤ ਹੋ ਜੇ ਨਾ, ਜਿਵੇਂ ਆਹ ਬੰਦੇ ਜਾਂਦੇ ਆ, ਉਹਨਾਂ ਦੇ ਪਹਿਲਾਂ I card ਦੇਖਣ, ਪਤਾ ਹੋਵੇ ਉਹਨਾਂ ਨੂੰ ਵੀ ਕਿਹੜੇ ਮਹਿਕਮੇ ਚੋਂ ਆਏ ਆ, ਕਿੱਥੋਂ ਆਏ ਆ, ਤੇ ਬੰਦੇ ਸੁਚੇਤ ਹੋਣ, ਲੁੱਟ ਖੋਹ ਹੀ ਨਹੀਂ ਹੋਊਗੀ। ਗੱਲ ਇਕੱਲੇ ਸਾਡੇ 100 ਰੁਪਏ ਦੀ ਨਹੀਂ, ਤੁਸੀਂ ਕਿੰਨੇ ਘਰਾਂ ਦੇ ਜਾ ਕੇ ਆਏ ਆ? ਇਕੱਲੇ ਅੱਜ ਸਾਡੇ ਪਿੰਡ, ਕੱਲ ਨੂੰ ਤੁਸੀਂ ਹੋਰ ਪਿੰਡ ਹੋਵੋਗੇ।
ਤੇ ਤੁਸੀਂ ਹੁਣ
ਬਾਈ, ਤੁਸੀਂ ਤਾਂ ਸਾਡੇ ਤੇ ਦਬਾਅ ਪਈ ਜਾਂਦੇ ਹੋ।
ਗੱਲ ਦਵਾ ਨਹੀਂ ਪਈ, ਤੁਸੀਂ ਦਿਖਾਓ ਯਾਰ, ਗੱਲ ਕਰਾਓ ਜਾਂ ਨਹੀਂ I card.
ਨਹੀਂ, ਤੁਸੀਂ ਆਈ ਕਾਰਡ ਵਿਖਾਓ ਆਪਦੇ,
ਅਸੀਂ
ਐਵੇਂ ਨੀ
I card ਵਿਖਾਓ।
ਨਵੇਂ ਭਰਤੀ
ਨਹੀਂ
ਮੈਂਬਰ ਸਾਹਿਬ, ਆਪਾਂ ਤੁਹਾਨੂੰ
ਹੋਏ ਆ ਜੀ,
ਨਹੀਂ,
ਐਵੇਂ ਨਹੀਂ ਬੁਲਾਇਆਗਾ। ਇਹਨਾਂ ਨੇ ਕੋਈ ਇਨਸਾਫ ਹੀ ਤਾਂ ਕਰਕੇ ਜਾਣਾ, ਕੋਈ ਤਾਂ ਮੈਨੂੰ ਰਾਹ ਦੇ ਕੇ ਜਾਣਾ।
ਤੇ ਤੁਸੀਂ I card ਵਿਖਾਓ ਯਾਰ ਆਪਦਾ, ਜੇ ਨਹੀਂ
ਇਹ ਤਾਂ ਮੈਨੂੰ ਕਹਿੰਦੇ ਉੱਤੋਂ ਫੋਨ ਆ
ਅਸੀਂ
ਵਿਖਾ ਸਕਦੇ ਤੁਸੀਂ
ਗਿਆ ਸਾਨੂੰ।
ਨਵੇਂ ਨਵੇਂ ਭਰਤੀ ਹੋਏ ਆ ਜੀ।
ਫੇਰ ਅਸੀਂ ਪੁਲਿਸ ਨੂੰ ਫੋਨ ਕਰਾਂਗੇ।
ਕਾਕਾ ਤੁਸੀਂ ਨਾ ਭਰਤੀ ਹੋ ਗਏ, ਤੁਹਾਨੂੰ ਕਿਸੇ ਨੇ
ਪੁਲਿਸ ਨੂੰ ਫੋਨ ਲਾਓ ਜੀ।
ਫੋਨ ਕਰਾਓ ਤੁਸੀਂ, ਫੋਨ ਕਰਾਓ,
ਤਾਂ ਭਰਤੀ ਕੀਤਾ ਹੋਣਾ ਹੈ, ਸਾਡੀ ਉਹਦੇ ਨਾਲ ਗੱਲ ਕਰਾਓ।
ਗੱਲ ਬੇਬੇ ਕਰਾ ਦਿੰਦੇ, ਕੋਈ ਗੱਲ ਨਹੀਂ,
ਗੱਲ ਕਰਾਓ।
ਬਹਿ ਜਾਓ ਫਿਰ, ਬਹਿ ਜਾਓ,
ਮੈਂ ਗੱਲ ਕਰਾ
ਬਈ ਜਾ ਬਈ, ਕੋਈ ਗੱਲ ਨਹੀਂ, ਕਰਾ ਦਿੰਦੇ ਬਈ ਗੱਲ।
ਬਹਿ ਜਾਓ।
ਸਾਨੂੰ ਉੱਤੋਂ ਫੋਨ ਆਇਆ ਜੀ ਤੁਸੀਂ ਫਾਰਮ ਭਰ ਲਿਓ। ਇਹ ਵੀ ਕੋਈ ਗੱਲ ਹੁੰਦੀ ਜੇ ਤੂੰ ਚੱਕ ਕੇ ਰਜਿਸਟਰ ਜਾਂ ਤੁਰ ਪੈਂਦੇ ਘਰਾਂ 'ਚ ਘਰ ਘਰ ਵੇਖਣ ਦੇ ਮਾਰੇ ਹੈ?
ਮੈਂ ਬਾਈ ਨਾਲ ਗੱਲ
ਤੇ ਉਹ ਟੇਰ ਕੇ ਠੱਗੀਆਂ ਆਂਦੇ, ਠੱਗ ਉੱਠਾ ਮਾਰਨ ਆ ਜਾਂਦੇ ਆ, ਤਾਂ ਹੀ ਤਾਂ ਬੁੜੀਆਂ ਨੂੰ ਲੁੱਟ ਕੇ ਲੈ ਜਾਂਦੇ ਆ।
ਤੂੰ ਐਵੇਂ ਬਿਠਾ ਲੈਨੀ ਇਹਨਾਂ ਨੂੰ, ਹਰ ਇੱਕ ਨੂੰ ਘਰੇ ਬਿਠਾ ਕੇ।
ਵੇ ਪੁੱਤ, ਮੈਂ ਐਵੇਂ ਨਹੀਂ ਬਿਠਾਇਆ ਹੈ। ਇਹ ਮਿੰਨਾਂ ਨੇ ਆ ਕੇ ਬਾਹਰ ਖੜਕਾਇਆ ਮੈਨੂੰ, ਕਹਿੰਦੇ ਮਾਤਾ ਅਸੀਂ ਨਾ ਰਾਸ਼ਨ ਕਾਰਡ 'ਤੇ ਨਾਂ ਪਾਉਣੇ ਆ, ਤੇ ਮੈਂ ਆਖਿਆ ਤਾਂ ਤੇਰਾ ਨਾਂ ਹੈ ਨਹੀਂ ਤਾਂ ਮੈਂ ਨਾਂ ਪਵਾ ਦਿੰਦੀ ਹਾਂ, ਮੈਨੂੰ ਕੀ ਪਤਾ।
ਉਹ ਮਾਤਾ, ਪਹਿਲਾਂ ਇਹਨਾਂ ਦੇ ਕੋਈ I card ਕੋਈ ਇਹਨਾਂ ਤੋਂ।
ਨਾ ਤਾਂ ਹੁਣ
ਦੂਜੀ ਗੱਲ, ਤੁਹਾਨੂੰ ਸਰਪੰਚ ਨੇ ਕੋਈ ਹੋਕਾ ਆਇਆ ਆਪਣੇ?
ਮੈਂ ਤੁਹਾਡੀ ਗੱਲ ਕਰਾਉਣਾ ਬਾਈ ਨਾਲ।
ਹੋਕਾ ਨਹੀਂ ਆਇਆ, ਇਹਨਾਂ ਨੇ ਨਾਂ ਦੇ ਵਿਖਾਤੇ ਕਰ ਵੇ ਤੇ ਇੰਨੇ ਨਾਂ ਲਿਖੇ ਵੇ, ਸਾਨੂੰ ਉੱਤੋਂ ਆਰਡਰ ਆਇਆ ਤੇ
ਮਾਤਾ, ਮੇਰੀ ਗੱਲ ਸੁਣੋ, ਸਰਕਾਰ ਦੇ ਭੇਜਿਆ ਸਾਨੂੰ, ਅਸੀਂ ਕਿਹੜਾ ਐਵੇਂ ਆਏ ਆ। ਸਰਕਾਰ ਨੇ ਕਿਹਾ ਘਰ ਘਰ ਜਾ ਕੇ ਤੁਸੀਂ।
ਨਹੀਂ, ਆਪਣੇ ਪਿੰਡਾਂ 'ਚ ਮੈਂ ਇੱਕ ਮਿੰਟ ਸਰਪੰਚ ਨੂੰ ਫੋਨ ਲਾਉਣਾ,
ਮੈਂ ਤੁਹਾਡੀ ਬਾਈ ਨਾਲ ਗੱਲ ਕਰਾਉਣਾ ਜੀ।
ਜਿਹੜੇ ਬਾਈ ਨਾਲ ਕਰਾਉਣਾ ਗੱਲ।
ਫੋਨ ਹੀ ਬੰਦ ਆਈ ਜਾਂਦਾ, ਇਹਨੇ ਤੁਹਾਡੀ ਗੱਲ ਕਰਾ ਦਿੰਦਾ ਮੈਂ।
ਹੈਲੋ।
ਫੋਨ ਮੈਨੂੰ ਪਤਾ ਹੀ ਹੈ ਫੋਨ ਕਿਹਦੇ ਨਾਲ ਲੱਗਣਾ।
ਹੈਲੋ ਸਰਪੰਚ ਸਾਹਿਬ, ਮਾੜਾ ਜਿਹਾ ਇੱਥੇ ਆਇਓ। ਹਾਂ, ਆਪਣੇ ਇਹਨਾਂ ਦੇ ਮਾਤਾ ਕੇ ਘਰੇ ਆ, ਗੋਪੀ ਕੇ, ਹਾਂ।
ਤੂੰ ਦੇਖੀ ਸਰ ਨੂੰ ਫੋਨ ਲਾ ਕੇ ਕੀ ਗੱਲ
ਅੱਛਾ, ਇਹਨਾਂ ਦੇ ਘਰਾਂ ਦੇ ਨੇੜੇ ਹੀ ਫਿਰਦੇ ਹੋ? ਆਇਓ ਆਇਓ ਆਇਓ, ਮਾੜਾ ਜਿਹਾ ਪੰਗਾ ਪੈ ਗਿਆ। ਆਪਣੇ ਕੋਈ ਨਾਂ ਨੂੰ ਚੜਾਉਣ ਵਾਲੇ ਕੋਈ ਮੁਲਾਜ਼ਮ ਆਏ ਵੇ ਪਿੰਡ 'ਚ ਅੱਜ?
ਸਰ ਨਾਲ ਕਰਾ।
ਅੱਛਾ ਹਾਂ, ਇੱਥੇ ਆਇਓ ਫਿਰ ਤੁਸੀਂ, ਇੱਥੇ ਆਇਓ ਫਿਰ। ਆ ਜਾਓ, ਆਇਓ।
ਉਹਨਾਂ ਚ ਤਾਂ ਪੁੱਤ ਮੈਂ ਤੈਨੂੰ ਜਾਣ ਨਹੀਂ ਦਿੰਦੀ ਜਿੰਨਾ ਚਿਰ ਮੇਰੇ ਪੁੱਤ ਦਾ ਨਾਂ ਨਹੀਂ ਪਾਉਂਦਾ, ਤੇ ਮੈਂ ਤੈਨੂੰ ਚੱਪਲੀਆਂ ਨਾਲ ਤੇਰਾ ਸਿਰ ਭੰਨ ਦੂੰਗੀ।
ਉਹ ਮਾਤਾ, ਪਹਿਲਾਂ ਬੰਦੇ ਤਾਂ ਵੇਖ ਲਓ ਕੌਣ ਆ ਇਹ।
ਮੈਂ ਬੰਦੇ ਵੇਖ ਲਏ, ਮੈਂ ਆਏ ਨਹੀਂ ਭੱਜਣ ਦਿੰਦੀ ਨਾ ਤੇ ਇਹਨਾਂ ਨੂੰ ਮੈਂ ਜਾਣ ਦੇਵਾਂ।
ਨਾ ਇਹ ਮੱਲੋ ਮੱਲੀ।
ਹੁਣ ਇਹਨਾਂ ਨੂੰ ਮੈਥੋਂ 100 ਰੁਪਏ ਤਾਂ ਤੁਸੀਂ ਲਿਆ ਸੀ ਮੰਗ, ਜਿੰਨੇ ਚਿਰ ਮੇਰੇ ਪੁੱਤ ਦਾ ਨਾਂ ਨਹੀਂ ਪਾਉਂਦੇਗੇ।
ਅੱਛਾ, 100 ਰੁਪਿਆ, 100-100 ਰੁਪਿਆ ਵੀ ਮੰਗੀ ਜਾਂਦੇ ਆ?
ਹਾਂ, 100 ਰੁਪਏ ਵੀ ਮੰਗਿਆ ਸੀ ਇਹਨਾਂ ਨੇ, ਉਹ ਤਾਂ ਮੇਰੇ ਪੁੱਤ ਨੇ
ਉਹਦਾ ਜੀ ਫੀਸ ਆ ਗਈ।
ਉਹ ਮਾਤਾ, ਯਾਰ ਸਰਕਾਰ ਨੇ ਕਿਹੜਾ ਤੁਹਾਨੂੰ ਕਿਹਾ ਵੀ
ਮੜਾਤਾ ਆ ਕੇ।
ਉਹ ਹਾਂਜੀ
ਆ ਗਏ ਸਰਪੰਚ, ਆ ਗਏ
100-100 ਰੁਪਿਆ ਦੇਣ?
ਪ੍ਰਧਾਨ ਜੀ, ਕਿਵੇਂ ਹੋ?
ਸਰਪੰਚ।
ਠੀਕ ਹੋ?
ਹੋਰ ਜੀ ਸਰਪੰਚ ਸਾਹਿਬ, ਕੀ ਹਾਲ?
ਵਧੀਆ। ਗੋਪੀ ਕਿਵੇਂ ਆ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਇਹ ਮੁਲਾਜ਼ਮ ਆਏ ਜੀ, ਇਹ ਕਹਿੰਦੇ ਜੀ ਅਸੀਂ ਆਧਾਰ ਕਾਰਡ ਤੁਹਾਡੇ ਅਸੀਂ ਉਹਦੇ ਨਾਲ ਰਾਸ਼ਨ ਕਾਰਡ ਨਾਲ ਜੋੜਦੇ ਹਾਂ।
ਕੀ? ਅੱਛਾ। ਹੂੰ।
ਤੇ ਮੈਂ ਇਹਨਾਂ ਨੂੰ ਪੁੱਛ ਲਿਆ ਮਹਿਕਮਾ ਤੁਹਾਡਾ ਕਿਹੜਾ, ਤੇ ਹੁਣ ਇਹ ਕਿੰਨ ਵੰਨ ਕਰੀ ਜਾਂਦੇ ਆ।
ਹੂੰ।
ਗਾਂਹ ਅੱਗੋਂ ਕਹਿੰਦੇ ਜੀ ਤੁਸੀਂ ਅਸੀਂ ਤੁਹਾਡਾ 100 ਰੁਪਿਆ ਮੋੜਤਾ, ਆਧਾਰ ਕਾਰਡ ਮੋੜਤਾ, ਹੁਣ ਸਾਨੂੰ ਜਾਣ ਦਿਓ। ਮੈਂ ਕਿਹਾ ਵੀ ਗੱਲ 100 ਦੀ ਨਹੀਂ, ਤੁਸੀਂ ਅੱਜ ਸਾਡੇ ਪਿੰਡ 'ਚ ਕੀ ਪਤਾ ਕਿੰਨੇ ਘਰਾਂ 'ਚ ਜਾ ਕੇ ਆਏ।
ਅੱਛਾ, ਆ ਦਿਓ ਰਿਕਾਰਡ ਤੁਹਾਡਾ ਕੀ ਆ ਬਈ?
ਇਹ ਤਾਂ ਜੀ
ਕਿਹੜੇ ਮਹਿਕਮੇ ਚੋਂ ਆਏ ਆ ਦੱਸੋ ਤੁਸੀਂ ਯਾਰ, ਮੁਲਾਜ਼ਮ ਆਏ ਹੋ।
ਇਸੇ ਮਹਿਕਮੇ ਚੋਂ ਆ ਜੀ।
ਦਿਓ ਪਿੰਡ ਦਾ ਸਰਪੰਚ ਆ, ਰਿਕਾਰਡ ਦਿਓ।
ਸਾਰਾ ਆਪਣਾ ਬਾਇਓਡਾਟਾ ਮੈਂ ਚੜਾਇਆ ਹੋਇਆ, ਇਹਨਾਂ ਨੂੰ ਵੀ ਦਿਖਾਇਆ ਸੀਗਾ ਜੀ।
ਅੱਛਾ, ਦਿਖਾ ਦਿਖਾ, ਉਰੇ ਉਰੇ ਫੜਾ, ਛੱਡ ਛੱਡ ਛੱਡ।
ਇਹ ਸਾਰਾ ਰਿਕਾਰਡ ਅਸੀਂ ਉੱਪਰ ਭੇਜਣਾ ਹੁੰਦਾ ਜੀ।
ਇਹ ਤਾਂ ਦੋ ਤਿੰਨ ਪਿੰਡਾਂ ਦਾ ਮਾਮਲਾ ਕਰੀ।
ਸਰ ਦਾ ਨੰਬਰ ਬੰਦ ਆਈ ਜਾਂਦਾ, ਇਹਨੇ ਮੈਂ ਤਾਂ ਉਹ ਵੀ ਗੱਲ ਵੀ ਕਰਾ ਦਿੰਦਾ।
ਤੁਹਾਡਾ I card ਦਿਓ, ਦਿਓ I card.
I card ਜੀ ਨਵੀਂ ਜੁਆਇਨਿੰਗ ਹੈ ਜੀ,
ਨਵੀਂ ਜੋ ਕਿਹੜਾ ਮਹਿਕਮਾ ਕਿਹੜਾ ਤੁਹਾਡਾ?
ਆਹੀ ਹੈ ਜੀ।
ਆਹੀ ਮਹਿਕਮਾ। ਬੰਦੇ ਸੱਦੋ ਯਾਰ, ਇਹਨਾਂ ਨੂੰ ਬੰਨੋ। ਕੋਈ ਮਹਿਕਮਾ ਨਹੀਂ ਆਇਆ, ਸਾਨੂੰ ਤਾਂ ਕੋਈ ਰਿਪੋਰਟ ਨਹੀਂ ਆਈ, ਸਾਨੂੰ ਪਤਾ ਨਹੀਂ ਸਾਡੀ ਸਰਕਾਰ ਦਾ।
ਕੋਈ ਰਿਪੋਰਟ
ਆਏ ਨੀ
ਇੱਕ ਮਿੰਟ, ਇੱਕ ਮਿੰਟ, ਬੈਠੋ।
ਬੈਠੋ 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 ਬਾਈ,
ਆਏ ਨੀ ਭੱਜਣ ਦਿੰਦੇ ਸੀ, ਜਾਣ ਦਿੰਦੇ ਇੱਥੇ ਕਰਕੇ।
ਇੱਕ ਮਿੰਟ ਬੈਠੋ।
ਬੈਠੋ, ਐ ਨਹੀਂ ਮੈਂ ਜਾਣ ਦਿੰਦਾ, ਬਹਿ ਜਾਓ, ਬੈਠੋ ਬੈਠੋ ਬਾਈ,
ਆ ਬਹਿ ਜਾ, ਬਹਿ ਜਾ, ਆਏ ਨੀ ਮੈਂ ਜਾਣ ਦਿੰਦੀ ਹੁਣ ਤੁਹਾਨੂੰ।
ਉਹ ਬੇਬੇ ਬੇਬੇ
ਮਾਤਾ
ਨਾ ਨਾ ਨਾ,
ਬੇਬੇ, ਇੱਕ ਮਿੰਟ, ਗੱਲ ਸੁਣ, ਬੈਠ ਤੂੰ,
ਬਾਈ,
ਬੈਠੋ, ਐ ਨਹੀਂ ਜਾਣ ਦਿੰਦਾ, ਐ ਨਹੀਂ ਜਾਣ ਦਿੰਦਾ ਮੈਂ ਤਾਂ, ਇੱਕ ਮਿੰਟ ਬਹਿ
ਇਹਨਾਂ ਨੂੰ ਅਸੀਂ ਵੇਖ ਲਾਂਗੇ, ਬੈਠੋ ਜੀ। ਢੇਕੇ ਲੱਗਦੇ ਆ, ਤੁਸੀਂ
ਆਉਂਦੇ ਆਉਂਦੇ
ਜਾਓ, ਐ ਨਹੀਂ ਮੈਂ
ਪਿੰਡ 'ਚ ਵੜ ਗਏ ਹੋ
ਬੰਦੇ
ਜਾਣ ਦਿੰਦਾ,
ਤੁਸੀਂ।
ਆਉਂਦੇ ਆ।
ਐ ਨਹੀਂ ਮੈਂ ਜਾਣ ਦਿੰਦਾ, ਇੱਕ ਮਿੰਟ।
ਬਾਈ ਮੇਰੀ ਗੱਲ ਸੁਣੋ, ਅਸੀਂ ਕਿਹੜਾ ਕੋਈ ਯਾਰ ਤੁਹਾਡੇ ਨਾਲ ਕੋਈ ਗਲਤ ਕੰਮ ਕਰ ਰਹੇ ਆਂਗੇ।
ਕੋਈ ਪ੍ਰੂਫ ਦਿਓ ਯਾਰ, ਤੁਸੀਂ ਸਾਨੂੰ ਬੁੱਧੂ ਬਣਾਓਗੇ?
ਹੈਲੋ
ਪੰਚਾਇਤ ਨੂੰ ਕੋਈ ਪਤਾ ਨਹੀਂ ਕੋਈ ਬੰਦੇ ਆਉਂਦੇ ਆ, ਤੁਸੀਂ ਉਹੀ ਵੜ ਗਏ
ਓ ਯਾਰ ਬਾਈ, ਆਇਓ ਮਾੜਾ ਸਾਡੇ ਘਰੇ ਆਇਓ ਮਾੜਾ ਚੰਗਾ,
ਬਾਈ ਅਸੀਂ ਨਵੇਂ ਭਰਤੀ ਹੋਏ ਆਂਗੇ, ਮਾਤਾ ਨੂੰ ਤਾਂ ਅਸੀਂ ਨਾਮ ਹੀ ਚੜਾਉਣੇ ਆਂਗੇ ਰਾਸ਼ਨ ਕਾਰਡ ਤੇ, ਅਸੀਂ
ਆਇਓ ਮਾੜਾ ਜਿਹਾ। ਚੋਰੀ ਆ ਬਸ, ਉਹੀ ਖੜੇ ਆ
ਯਾਰ।
ਕਿਹੜਾ ਕੋਈ ਗਲਤ ਕੰਮ
ਯਾਰ, ਲੁੱਟਾਂ
ਲੈ ਤੂੰ
ਕਰਦੇ ਆਂ।
ਖੋਹੀ ਕਰਦੇ।
ਡਾਂਗ ਕੱਢ ਕੇ ਲਿਆ ਤੂੰ।
ਆਇਓ ਮਾੜਾ ਜਿਹਾ।
ਮੈਂ ਨਾ ਹਰ ਪਿੰਡ 'ਚ ਆਹੀ ਹਾਲ ਹੋਣਾ ਚਾਹੀਦਾ। ਤੁਹਾਨੂੰ ਐ ਨਹੀਂ ਪਤਾ ਵੀ ਜੇ ਕੋਈ ਸਰਕਾਰੀ ਮੁਲਾਜ਼ਮ ਆਊ, ਆਊ ਕਿਹਦੇ ਕੋਲੇ? ਉਹ ਇੰਨਾ ਤਾਂ ਦਿਮਾਗ ਲਾ ਲਓ, ਕੋਈ ਪੰਚਾਇਤ ਕੋਲੇ ਆਊਗਾ, ਕੋਈ ਪੰਚਾਇਤ ਹੋਕਾ ਦਵਾਊਗੀ। ਬੇਬੇ ਤੁਸੀਂ ਵੀ ਉਹੀ
ਬਾਈ ਆਹ ਗਲਤ
ਤੇ ਪੁੱਤ ਮੈਂ ਤਾਂ
ਕਹਿ ਦਿੰਦੇ ਹੋ।
ਕੰਮ ਕਰਦੇ ਆ ਤੁਸੀਂ ਯਾਰ।
ਪੜ੍ਹੀ ਨਹੀਂ ਸੀਗੀ, ਮੈਂ ਤਾਂ ਅਨਪੜ੍ਹ ਸੀ, ਮੈਨੂੰ ਕੀ ਪਤਾ। ਮੈਨੂੰ ਤਾਂ ਆ ਕੇ ਆਂਦੇ ਨਾ ਤੇਰੇ ਪੁੱਤ ਦਾ ਮਾਂ ਰਾਸ਼ਨ ਕਾਰਡ ਤੇ ਨਾਂ ਹੈਗਾ ਤੁਹਾਡੇ ਕਿਸੇ ਜੀ ਦਾ ਹੈਗਾ ਕਿ ਹੈ ਨਹੀਂਗਾ। ਮੈਂ ਕਿਹਾ ਮੇਰੇ ਪੁੱਤ ਦਾ ਰਾਸ਼ਨ ਕਾਰਡ ਤੇ ਕੱਟਿਆ ਵਾ ਸੀ ਨਾ। ਮੈਂ ਕਿਹਾ ਮੇਰੇ ਪੁੱਤ ਦਾ ਨਾ ਰਾਸ਼ਨ ਕਾਰਡ ਤੇ ਨਾਂ ਪੈ ਜੂਗਾ, ਮੈਨੂੰ ਕੀ ਪਤਾ ਸੀ ਠੱਗੀਆਂ ਮਾਰਨ ਵਾਲੇ ਆ ਫਿਰਦੇ ਉੱਤੋਂ ਭੇਜੇ ਵੀ ਕਿਸੇ ਨੇ ਹੈ ਮਲਾਏ ਅਫਸਰ ਨਹੀਂ ਭੇਜਦੇ।
ਉਹ ਮਾਤਾ, ਜੇ ਕੋਈ ਸਰਕਾਰੀ ਮੁਲਾਜ਼ਮ ਆਊ ਨਾ, ਉਹ ਪੰਚਾਇਤ ਰਾਹੀਂ ਆਊਗਾ ਤੇ ਤੁਹਾਨੂੰ ਹੋਕਾ ਦਵਾ ਕੇ ਗੁਰਦੁਆਰੇ 'ਚ ਅਨਾਉਂਸਮੈਂਟ ਕੀਤੀ ਜਾਊਗੀ, ਭਾਈ ਮੁਲਾਜ਼ਮ ਆਇਆ ਕੋਈ।
ਉਹੀ ਤਾਂ ਮੈਂ ਕਹੀ, ਤੁਸੀਂ ਚੁੱਪ ਕਰਕੇ ਇਹਨਾਂ ਨੂੰ 100-100 ਰੁਪਈਆ ਫੜਾਈ ਜਾਂਦੇ ਆ ਤੁਸੀਂ ਤੁਹਾਡਾ।
ਬਾਈ ਯਾਰ ਮੈਂ ਤੈਨੂੰ ਗੱਲ ਦੱਸਾਂ, ਝੋਨਾ ਦਾ ਕੰਮ ਆ, ਹੁਣ ਇਹਨਾਂ ਨੂੰ ਪਤਾ ਵੀ ਦੁਪਹਿਰੇ ਬੁੜੀਆਂ ਹੀ ਹੁੰਦੀਆਂ ਗੱਲਾਂ ਘਰੇ, ਕੋਈ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ, ਜਾਂਦੇ ਆ, ਆਧਾਰ ਕਾਰਡ ਪਤਾ ਵੀ ਘਰੇ ਪਏ ਹੋਣਗੇ, ਕਾਪੀ ਤੇ ਲਿਖ ਕੇ ਲੈ ਜਾਂਦੇ, ਰੁਪਈਆ 100 ਲੈ ਜਾਂਦੇ ਫੜ ਕੇ।
ਮਾੜਾ ਮੋਟਾ ਤਾਂ ਕੋਈ ਅਕਲ ਨੂੰ ਹੱਥ ਮਾਰ ਲਓ।
ਆਪਣੇ ਪਿੰਡੋਂ ਉਹਨਾਂ ਨੂੰ
ਤੁਸੀਂ ਫੜੋ ਇਹਨਾਂ ਨੂੰ ਯਾਰ,
ਬਾਈ
ਪੁੱਛੋ ਕਿੰਨੇ
ਥਾਣੇ ਲੈ ਕੇ ਚੱਲੋ, ਥਾਣੇ ਲੈ ਕੇ ਚੱਲੋ ਇਹਨਾਂ ਨੂੰ।
ਮੇਰੀ ਗੱਲ ਸੁਣੋ
ਆ ਬੀਬੀ ਤੂੰ ਫੜ ਇਹਨਾਂ ਦਾ।
ਬਾਈ, ਆਹ ਦੇ ਦਿਓ ਸਾਡਾ ਰਿਕਾਰਡ ਸੀ
ਇਹਨਾਂ ਨੂੰ
ਇੱਕ ਮਿੰਟ, ਇੱਕ ਮਿੰਟ, ਕਿਹੜਾ ਰਿਕਾਰਡ ਤੈਨੂੰ ਦੇ ਦੇ ਹੈ?
ਐ ਕਿਵੇਂ ਦੇ ਦੇਗੇ? ਐ ਕਿਵੇਂ ਦੇ ਦੇਗੇ? ਬੈਠੋ ਤੇ ਐ ਕਿਵੇਂ ਦੇ ਦੇਗੇ?
ਬਾਈ, ਅਸੀਂ ਜਾਣਾ, ਸਾਡਾ
ਐ ਕਿਵੇਂ ਐ ਨਹੀਂ ਜਾਣ
ਜਾਣਾ ਨਾ ਹੈਗਾ
ਰਿਕਾਰਡ ਦੇ ਦਿਓ।
ਦੇਣਾ ਮੈਂ, ਐ ਨਹੀਂ ਜਾਣ ਦਿੰਦਾ ਮੈਂ, ਐ ਨਹੀਂ ਜਾਣ ਦਿੰਦੇ, ਐ ਨਹੀਂ ਜਾਣ ਦਿੰਦੇ,
ਤੁਸੀਂ, ਐ ਕਿਵੇਂ? ਫੜੋ ਇਹਨਾਂ ਨੂੰ ਓਏ, ਫੜ ਕੇ ਕਿੱਧਰ ਜਾਣਾ ਤੁਸੀਂ? ਫੜ ਇਹਨਾਂ ਨੂੰ, ਫੜ ਇਹਨਾਂ ਨੂੰ।
ਵੇ ਛੱਡ ਦੇ ਵੇ, ਵੇ ਛੱਡ ਦੇ, ਮਰ ਜਾਣਗੇ, ਵੇ ਮਰ ਜਾਣਗੇ, ਵੇ ਮਰ ਜਾਣਗੇ, ਵੇ ਛੱਡ ਦੇ, ਵੇ
ਮੇਰੇ ਸਾਲੇ ਨੂੰ
ਐ ਕਿਵੇਂ ਜਾਣ
ਵੇ ਮਰ ਜਾਣਗੇ,
ਕੰਨ
ਦੇਣਗੇ?
ਵੇ ਛੱਡ ਦੇ, ਵੇ ਛੱਡ ਦੇ, ਵੇ ਮਰ
ਬੜੇ ਕੰਨ ਬੜੇ ਹੈ,
ਐ ਕਿਵੇਂ ਜਾਣ ਦੇਣਗੇ?
ਬਾਈ, ਗਲਤੀ ਹੋ ਗਈ,
ਫੜ ਇਹਨਾਂ ਨੂੰ। ਇੱਕ ਮਿੰਟ ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਐ ਨਹੀਂ ਜਾਣ ਦਿੰਦੇ।
ਛੱਡ ਦੇ, ਮਰ ਜਾਣਗੇ।
ਮਾਰਨਾ ਵੀ ਨਹੀਂ ਕੰਜਰ ਦੇ, ਮਰ ਮੁਰ ਗਏ ਤਾਂ ਆਪਣੇ ਪੱਲੇ ਪੈ ਜਾਣਗੇ।
ਗਲਤੀ ਹੋ ਗਈ
ਹਾਂ ਹਾਂ ਹਾਂ,
ਥਾਣੇ ਫੋਨ ਕਰਦਾ ਮੈਂ,
ਬਾਈ, ਗਲਤੀ ਹੋ ਗਈ,
ਥਾਣੇ ਫੋਨ ਕਰੋ।
ਮੇਰਾ ਮੋਬਾਈਲ ਗੱਡੀ ਚ ਤੇਰਾ ਫੋਨ ਦੇ
ਇਹਨਾਂ ਨੂੰ ਚੁਕਾਓ।
ਲਾ ਲਓ ਮੇਰਾ ਫੋਨ।
ਦੇ ਦੇ ਦੇ।
ਗਲਤੀ ਹੋ ਗਈ ਜੀ, ਗਲਤੀ ਹੋ ਗਈ।
ਗਲਤੀ ਹੋ ਗਈ ਤੁਹਾਡੇ ਵੱਡਿਆਂ ਤੋਂ, ਯਾਦ ਰੱਖੋਗੇ ਤੁਸੀਂ ਹੋਰ ਪਿੰਡ 'ਚ ਵੜਨ ਲੱਗੇ।
ਹੋਈ ਨਹੀਂ ਗਲਤੀ ਥੋਥੋਂ, ਹਜੇ ਹੋਊਗੀ। ਜਦੋਂ ਜਾ ਕੇ ਉੱਥੇ ਥੋੜੀ ਤੌਣੀ ਲੱਗੀ ਨਾ ਸਵਾਰ ਕੇ, ਉਦੋਂ ਹੋਊਗੀ ਥੋੜੀ ਰਹਿ ਜੇ ਦਾ।
ਕਿਤੇ ਵਾਹ ਪਿਆ ਸੀ, ਪਤਾ ਲੱਗੇ ਤੁਹਾਨੂੰ ਇਹਦਾ ਲੋਕ ਥੱਲੇ।
ਹਾਂ, ਲੈ ਕੇ ਸੀ ਲੁੱਟ ਕੇ ਮਿੰਟ ਵਿੱਚ ਤੁਰੇ ਜਾਂਦਾ ਹੈ 100 ਰੁਪਈਆ। ਇਹ ਪੈਸੇ ਐਵੇਂ ਬਣਦੇ? ਦਸਾਂ ਨੌਹਾਂ ਦੀ ਕਮਾਈ ਹੈ। ਸਾਰਾ ਦਿਨ ਬੰਦੇ ਖਪਦੇ ਮਰ ਜਾਂਦੇ, ਦਿਹਾੜੀਆਂ ਕਰਦੇ, ਖੇਤਾਂ 'ਚ ਕੰਮ ਕਰਦੇ।
ਬਾਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦੇ ਜੀ।
ਹੁਣ ਤੁਸੀਂ ਮੰਨਦੇ ਹੋ ਤੁਸੀਂ ਚੋਰ ਆ?
ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ।
ਮੰਨਦੇ ਨਾ ਚੋਰ ਆ।
ਮੰਨਦੇ ਹੋ ਤੁਸੀਂ ਗਲਤ ਆਏ ਹੋ?
ਗਲਤੀ ਹੋ ਗਈ ਜੀ ਸਾਡੇ ਤੋਂ, ਬਸ ਗਲਤੀ ਹੋ ਗਈ ਸਾਡੇ ਤੋਂ ਬਾਈ, ਗਲਤੀ ਹੋ ਗਈ ਜੀ ਬਾਈ।
ਕਿੰਨੇ ਪਿੰਡਾਂ 'ਚ ਠੱਗੀ ਮਾਰੀ ਆ? ਕਿੰਨੇ ਪਿੰਡਾਂ 'ਚ ਠੱਗੀ ਮਾਰੀ ਆ ਤੁਸੀਂ? ਗਲਤੀ ਤਾਂ ਐ ਤਾਂ ਨਹੀਂ ਬਖਸ਼ੇ ਜਾਂਦੇ।
ਇਹ ਫਾਇਦਾ ਚੱਕੀ ਜਾਂਦੇ ਆ। ਜੇ ਸਰਕਾਰ ਨੇ ਕਹਿਤਾ ਵੀ ਘਰ ਘਰ ਜਾ ਕੇ ਉਹ ਕਰਾਂਗੇ, ਇਹ ਫਾਇਦਾ ਚੱਕਣ ਲੱਗ ਗਏ।
ਬਾਈ, ਬੇਰੁਜ਼ਗਾਰੀ ਮੇਰੀ ਪਈ ਆ, ਦਿਲ ਦੀ ਗੱਲ ਦੱਸਦਾ, ਮੇਰੀ ਤਾਂ ਦੁਕਾਨ ਆ ਬਾਈ।
ਇਹ ਸਰਕਾਰ ਨੂੰ ਹਾਈ ਬਦਨਾਮ ਕਰਦੇ, ਸਰਕਾਰ ਨਹੀਂ ਮਾੜੀ, ਮਾੜੇ ਇਹੋ ਜਿਹੇ ਬੇਰੜੇ ਆ ਬੇਬੜੇ ਦੇ।
ਇੱਕ ਮਿੰਟ, ਇੱਕ ਮਿੰਟ ਬੇਬੇ, ਕੀ ਆ?
ਬਾਈ, ਦੁਕਾਨ ਆ ਮੇਰੀ, ਕੋਈ ਕੰਮਕਾਰ ਚੱਲਦਾ ਨਹੀਂ, ਮੋਬਾਈਲਾਂ ਦੀ ਦੁਕਾਨ ਆ, ਤਾਂ ਕਰਕੇ ਮੈਂ ਪੈਸੇ
ਅੱਛਾ, ਤੇ ਜੇ ਕੰਮਕਾਰ ਨਹੀਂ ਚੱਲਦਾ ਤਾਂ ਠੱਗੀਆਂ ਮਾਰੋਗੇ ਤੁਸੀਂ? ਸਰਕਾਰ ਦੇ ਨਾਂ ਤੇ ਠੱਗੀ ਮਾਰੋਗੇ ਹੁਣ ਤੁਸੀਂ? ਹੈ?
ਬਾਈ, ਗਲਤੀ ਹੋ ਗਈ ਸਾਡੇ ਬੇਰੁਜ਼ਗਾਰੀ ਕਰਕੇ ਬਾਈ ਇਹ ਕੰਮ ਤੇ ਪੈ ਗਏ ਸਾਡੇ ਬਾਈ।
ਤੁਸੀਂ ਬਾਈ ਫੋਨ ਲਾਓ ਪੁਲਿਸ ਨੂੰ, ਆਪਾਂ ਅੱਗੇ ਉੱਥੇ ਗੱਲ ਕਰਾਂਗੇ।
ਨਹੀਂ ਨਹੀਂ, ਲਾਉਣਾ ਮੈਂ ਫੋਨ, ਮੈਂ ਕਹਿੰਦਾ ਦੀ ਗੱਲ ਸੁਣ ਲਾ, ਮੈਂ ਦੱਸ ਦੂੰ ਫਿਰ।
ਹਾਂ, ਨਹੀਂ ਕੱਲ ਨੂੰ ਮੁੜ ਕੇ
ਨਹੀਂ ਬਾਈ, ਬਣ ਕੇ ਪੁਲਿਸ ਨੂੰ ਨਾ ਸੱਦੋ ਜੀ ਤੁਸੀਂ।
ਇਹ ਤਾਂ ਭੁੱਲ ਜਾ ਤੂੰ ਵੀ, ਤੈਨੂੰ ਜੇ ਚੋਰੀ ਕਰੇਗਾ ਤੇ ਤੈਨੂੰ ਬਖਸ਼ਿਆ ਜਾਊਗਾ।
ਮਾਤਾ ਕਹਿ ਦੇ ਕੋਈ ਨੀ, ਤੇਰਾ ਆਧਾਰ ਕਾਰਡ ਚ ਨਾ ਮੈਂ ਗਾਂਹ ਕਹਿ ਕੇ ਪਵਾ ਦੂੰਗਾ।
ਗਾਂ ਕਿਹਨੂੰ ਆਖੇਂਗਾ ਤੂੰ? ਇਹ ਗਾਂ ਕਿਹਨੂੰ ਆਖੇਂਗਾ ਤੂੰ?
ਚੱਲ
ਦੰਦਗਾਂ ਕੱਢ ਦੇ ਮੇਰੇ ਸਾਲੇ ਨਾਲ ਹੁਣ ਤਾਂ।
ਚੱਲ ਪੁੱਤ, ਕੋਈ ਨਹੀਂ, ਛੱਡ ਦਿਓ, ਗਰਮੀ ਬਾਹਲੀ ਹੋਰ ਮਰ ਗਏ ਤਾਂ ਆਪਣੇ ਵੀ ਆਪਣੇ ਸਿਰ ਪਾਏ ਜਾਣਗੇ, ਖਬਰ ਕੀ ਖਾਦਾ।
ਉਹ ਬੀਬੀ ਐ ਨਹੀਂ ਛੱਡਣਾਗਾ, ਨਾ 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 ਨਾ, ਸਵਾਹ ਸਾਡਾ ਸਰਪੰਚ ਬਣੇ ਦਾ।
ਬਾਈ ਬਣ ਕੇ ਗਲਤੀ ਹੋ ਗਈ ਸਰਪੰਚ।
ਬੰਦਾ ਕੋ ਬਹਿ ਮਾਰੂ ਕੰਨ ਤੇ ਮੂੰਹ ਤੇ ਕੱਢ ਦੇਣਾ ਮਾਰ ਕੇ ਮੈਂ।
ਇਹ ਕੋਈ ਨਹੀਂ, ਉੱਥੇ ਕਰਾਂਗੇ।
ਬੀਬੀ, ਗਲਤੀ ਹੋ ਗਈ, ਮਾੜਾ ਕਹਿ ਦੇ ਉਹਨਾਂ ਨੂੰ ਥਾਣੇ ਨਾ ਫੜਾਓ ਜੇ।
ਪੁੱਤ, ਮੈਂ ਕੀ ਕਹਿ ਸਕਾਂ ਹੁਣ ਐਡੇ ਸਰਪੰਚਾਂ ਮੈਂਬਰਾਂ ਕੋਲ ਤਾਂ ਮੈਂ ਵੀ ਨਹੀਂ ਬੋਲ ਸਕਦੀ।
ਇੱਕ ਮਿੰਟ ਬੀਬੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਥਾਣੇ ਫੋਨ ਲਾਤਾ।